ਦੇਖੋ ਜੀ, ਹਰਪ੍ਰੀਤ ਸਾਰਿਆਂ ਨੂੰ ਬਾਏ ਕਰਦਾ, ਜਿੰਨੇ ਟਰੱਕ ਵਾਲੇ ਆਉਂਦੇ ਆ ਜੀ ਬਾਏ, ਹੈਨਾ।
ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ। ਹਰਪ੍ਰੀਤ ਵੀ ਆ ਨਜ਼ਾਰਾ ਤੇ ਬਾੜਾਂ ਦੇ ਹਾਲਾਤ ਕੀ ਹੋ ਗਏ, ਪੂਰੀ ਹਵਾ ਨਾਲ ਬਾੜ ਹੋ ਗਈ ਜਾਂਦੇ।
ਆਪਾਂ ਗੁਰਦੁਆਰੇ ਕੋਲ ਪਹੁੰਚ ਚੁੱਕੇ ਹਾਂ ਤੇ ਇਹ ਗੁਰਦੁਆਰਾ ਹੈਗਾ ਜੀ, ਬਹੁਤ ਹੀ ਵਧੀਆ ਗੁਰਦੁਆਰਾ, ਬਹੁਤ ਸੋਹਣਾ ਗੁਰਦੁਆਰਾ ਇਹ।
ਤੇ ਸਿਰ ਤੇ ਕਿਵੇਂ
ਤੇ ਆਪਾਂ ਇੱਥੇ ਪਹੁੰਚ ਚੁੱਕੇ ਹਾਂ।
ਸਾਡੇ ਗਾਂ ਵਾਲੇ ਦੇ ਕੱਟ ਦਿਓ, ਦੂਜੀ ਵਾਲੀ ਕੰਨੋਂ ਲਾ ਦਿਓ।
ਇੱਥੇ ਸਾਰੇ ਹਿੰਦੀ ਬੋਲਦੇ ਆ, ਤਾਂ ਕਰਕੇ ਹਿੰਦੀ ਬੋਲਣੀ ਪੈਂਦੀ ਆਪਾਂ ਨੂੰ।
ਹਾਂਜੀ ਹਾਂਜੀ।
ਹਾਂ,
ਤੇ ਆਹ ਦੁਕਾਨ ਹੈਗੀ ਲੋਹੇ ਵਾਲੀ, ਵਾ ਲੋਹੇ ਵਾਲੀ ਸੌਰੀ ਬਰਤਨਾਂ ਵਾਲੀ। ਆ ਚੱਕੀਆਂ ਹੈਗੀਆਂ ਨੇ ਆਟਾ ਪੀਸਣ ਵਾਲੀਆਂ। ਤੇ ਆਪਾਂ ਸਾਰਾ ਹੀ ਦੇਖ ਰਹੇ ਹਾਂ। ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਸ਼ਹਿਰ ਵਿੱਚੋਂ ਕੀ ਲੈ ਕੇ ਆਏ। ਜ਼ਿਆਦਾ ਕੁਝ ਲੈ ਕੇ ਨਹੀਂ ਆਏ, ਹਰਪ੍ਰੀਤ ਦੀ ਡਰੈਸ ਲੈ ਕੇ ਆਏ ਹਾਂ, ਸੂਟ, ਕਿਉਂਕਿ ਬੱਚੇ ਕਹਿੰਦੇ ਨੇ ਮਾਂ ਪਿਓ ਲਈ ਬੱਚੇ ਜ਼ਿਆਦਾ ਜ਼ਰੂਰੀ। ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਬੈਠੇ ਹਸਪੀਟਲ ਤੇ ਸਾਡਾ ਪਤਾ ਨਹੀਂ ਰੋਜ਼ਾਨਾ ਦੀ ਰੁਟੀਨ ਹੀ ਬਣ ਗਈ ਹਸਪੀਟਲ ਦੀ। ਕਦੀ ਮੈਂ ਜਾਂਦੀ ਹਾਂ, ਕਦੀ ਹਰਪ੍ਰੀਤ ਦਾ ਡੈਡੀ। ਹੁਣ ਹਰਪ੍ਰੀਤ ਨੂੰ ਲੈ ਕੇ ਆ ਗਿਆ, ਹਰਪ੍ਰੀਤ ਨੂੰ ਹੋ ਗਿਆ ਬੁਖਾਰ, ਹਨਾ ਬੇਟਾ? ਕੀ ਹੋਇਆ?
ਹਰਪ੍ਰੀਤ ਨੂੰ ਬੁਖਾਰ ਹੋ ਗਿਆ, ਇਹਨੂੰ ਜਲਦੀ ਜਲਦੀ ਲੈ ਕੇ ਆਏ, ਉਲਟੀਆਂ ਲੱਗ ਗਈਆਂ ਤੇ ਬਹੁਤ ਬੁਰਾ ਹਾਲ ਹੋ ਗਿਆ, ਜਲਦੀ ਜਲਦੀ ਲੈ ਕੇ ਆਏ ਹਾਂ। ਸਾਡੇ ਘਰਾਂ 'ਚ ਪਤਾ ਨਹੀਂ ਕੀ ਬਿਮਾਰੀਆਂ ਚੱਲ ਰਹੀਆਂ, ਕਦੇ ਕੋਈ ਬਿਮਾਰ, ਕਦੇ ਕੋਈ ਬਿਮਾਰ, ਇੱਦਾਂ ਹੀ ਹੋ ਰਿਹਾ। ਤੇ ਹੁਣ ਦੇਖੋ ਕੀ ਬਣਦਾ।
ਹਰਪ੍ਰੀਤ ਦੀ ਔਰ ਖੂਨ ਜਾਂਚ ਪਤਾ ਚੱਲੇਗਾ ਕੀ ਦਾ ਬੁਖਾਰ ਹੈ ਕੀ ਨਹੀਂ।
ਖੂਨ ਜਾਂਚ ਤੋਂ ਪਤਾ ਚੱਲਣਾ, ਡਾਕਟਰ ਸਾਹਿਬ ਨੇ ਇੱਕ ਦਵਾਈ ਤਾਂ ਦੇ ਦਿੱਤੀ, ਬੁਖਾਰ ਵਾਲੀ ਦੇ ਕੇ ਗਿਆ ਹਜੇ। ਖੂਨ ਜਾਂਚ ਤੋਂ ਬਾਅਦ ਹੀ ਪਤਾ ਚੱਲਣਾ ਕੀ ਹੋ ਰਿਹਾ ਕੀ ਨਹੀਂ, ਫਿਰ ਅੱਗੇ ਦੀ ਕਾਰਵਾਈ ਚਾਲੂ ਹੋਏਗੀ। ਦੋ ਤਿੰਨ ਦਿਨਾਂ ਦਾ ਬੁਖਾਰ ਹੋ ਰਿਹਾ, ਘਰੇ ਦਵਾਈ ਪਈ ਸੀ, ਉਹ ਦੇ ਰਹੇ ਸੀਗੇ ਤੇ ਵਾਰ-ਵਾਰ ਨਹੀਂ ਠੀਕ ਹੋ ਰਿਹਾ ਸੀ, ਤੇ ਮੈਂ ਕਿਹਾ ਚਲੋ ਡਾਕਟਰ ਨੂੰ ਚੈੱਕ ਹੀ ਕਰਵਾ ਲਈਏ। ਤੇ ਡਾਕਟਰ ਕਹਿੰਦਾ ਹੈ ਨਮੂਨੀਆ ਦੀ ਸ਼ਿਕਾਇਤ ਹੈ, ਦੇਖੋ ਹੁਣ ਜਾਂਚ 'ਚੋਂ ਪਤਾ ਚੱਲਦਾ ਕੀ ਹੋਊਗਾ। ਹੈਂ,
ਪਤਾ ਨਹੀਂ ਠੀਕ ਨਹੀਂ ਹੋ ਰਹੇ ਸਾਰਿਆਂ ਨੂੰ ਕੁਛ ਨਾ ਕੁਛ ਕੁਛ ਨਾ ਕੁਛ।
ਇੱਦਾਂ ਹੀ ਕੁਛ ਪਤਾ ਨਹੀਂ ਹਵਾ ਪਾਣੀ ਜਾਂ ਕੋਈ ਐਸਾ ਮੌਸਮ ਹੀ ਹੋ ਰਿਹਾ ਹੈ ਕਿ ਕੀ ਪਤਾ ਕੀ ਗੱਲ ਹੈ ਨਾ।
ਆਪਣੇ ਤੇ ਹੀ ਆ ਮੌਸਮ,
ਸਾਰਿਆਂ 'ਤੇ ਹੀ ਆ, ਆਪਣੇ ਇਕੱਲਿਆਂ 'ਤੇ ਕਿਉਂ? ਕੋਈ ਮੌਸਮ ਦਾ ਕਾਰਨ ਹੋ ਰਿਹਾ ਬਸ। ਪਹਿਲਾਂ ਮੈਂ ਬਿਮਾਰ ਬਹੁਤ ਜ਼ਿਆਦਾ ਹੋਇਆ, ਪ੍ਰਵੀਨ ਹੋ ਗਈ।
ਰੱਬ ਸੁੱਖ ਰੱਖੇ। ਸਾਡਾ ਸਵੇਰੇ ਦਾ ਪਲਾਨ, ਅਸੀਂ ਗੁਰਦੁਆਰੇ ਜਾਵਾਂਗੇ।
ਉੱਧਰ ਵੀ ਤੂੰ ਕਿਹਾ ਆਪਾਂ ਚੱਲਾਂਗੇ ਉੱਧਰ, ਮੈਂ ਜਾਣ ਤਿਆਰੀ ਕੀਤੀ, ਇਹਨੇ ਬੋਲ ਪਈ ਵਿੱਚ ਮੈਂ ਹੀ ਜਾਣਾ, ਨਾਲ ਹੀ ਜਾਣਾ।
ਕਿੱਧਰ ਕਿੱਧਰ
ਉਸ ਦਿਨ ਇਹਨੇ ਜ਼ਰੂਰ ਐਂ ਵਿੱਚ ਅੜਾ ਲੈਂਦੀ ਹੈ, ਟੰਗਾਂ ਅੜਾ ਲੈਂਦੀ ਹੈ।
ਕਿੱਧਰ?
ਹੈਂ, ਉਹ ਦਿਨ ਮੈਂ ਨਹੀਂ ਕਿਹਾ ਵੀ ਮੈਂ ਉੱਧਰ ਜਾਊਂਗਾ।
ਦੁਸਹਿਰੇ ਤੇ ਜਾਂਦੇ ਰਹਿੰਦੇ ਉਧਰ, ਬਿਮਾਰ ਹੋ ਗਈ ਸੀ ਮੰਮਾ।
ਹਾਂ ਬਸ
ਵੀ ਆਪਣਾ ਤਾਂ ਗੁਰਦੁਆਰੇ ਕਦੋਂ ਜਾਣ ਦਾ ਪਲਾਨ, ਕਦੋਂ ਦਾ ਹੀ ਆਪਾਂ ਕਿਹਾ ਸੀ ਵੀ ਜਾਵਾਂਗੇ ਮੱਥਾ ਟੇਕ ਆਵਾਂਗੇ।
ਜਦੋਂ ਜਾਵਾਂਗੇ ਉਦੋਂ ਹੀ ਕਹਿ ਦੇਵਾਂਗੇ ਵੀ ਹੁਣ ਅੱਜ ਗਏ ਹੋਏ ਆ।
ਚਲੋ ਠੀਕ। ਦਵਾਈ ਹੈ ਬੇਟਾ, ਕੋਈ ਖਾਣ ਵਾਲੀ ਚੀਜ਼ ਕੋਈ ਨਹੀਂ ਹੈਗੀ।
ਜਦੋਂ ਜਾਂਦੇ ਹਾਂ ਪਤਾ ਨਹੀਂ ਕਾਹਦੀ ਅੜਚਣ ਹੀ ਪੈ ਜਾਂਦੀ ਹੈ, ਗਿਆ ਜਾ ਹੀ ਨਹੀਂ ਹੁੰਦਾ। ਬਸ ਜਿੱਦਣ ਤਿਆਰ ਹੋਏ ਚੁੱਪ ਕਰਕੇ ਚਲੇ ਜਾਣਾ, ਫਿਰ ਜੋ ਨਾ ਪਤਾ ਲੱਗਣਾ। ਫਿਰ ਪਹਿਲਾਂ ਕਹਿ ਦਿੰਦੇ ਹਾਂ ਇੱਕ ਦੋ ਦਿਨ ਤੇ ਉਹ ਜਾ ਹੀ ਨਹੀਂ ਹੁੰਦਾ, ਫਿਰ ਕੋਈ ਨਾ ਕੋਈ ਇਹੋ ਜਿਹਾ ਕੰਮ ਆ ਜਾਂਦਾ, ਬਸ ਵਿਚਾਲੇ ਹੀ ਕੰਮ ਰੁਕ ਜਾਂਦਾ ਸਾਰਾ ਹੀ।
ਤੇ ਹੁਣ ਤਾਂ ਇੱਦਾਂ ਹੀ ਕਰਾਂਗੇ, ਕਿਸੇ ਨੂੰ ਦੱਸਣਾ ਵੀ ਨਹੀਂ ਤੇ ਚੁੱਪਚਾਪ ਜਿੱਧਰ ਵੀ ਜਾਣਾ ਹੋਵੇ ਚਲੇ ਜਾਣਾ, ਉੱਥੇ ਜਾ ਕੇ ਦੱਸੇ ਵੀ ਹਾਂਜੀ ਆ ਗਏ ਹੁਣ। ਤੇ ਅਚਾਨਕ ਹੀ ਹਰਪ੍ਰੀਤ ਵੀ ਬਿਮਾਰ ਇੱਦਾਂ ਹੀ ਹੋਇਆ ਤੇ ਸੁੱਤਾ ਪਿਆ ਸੀਗਾ, ਤੇ ਮੈਂ ਚੱਲ ਮੈਂ ਕਿਹਾ ਚੱਲ ਆਪਾਂ ਵੀਡੀਓ ਅਪਲੋਡ ਕਰ ਆਈਏ। ਮੈਂ ਪਿੰਡ ਚਲਾ ਗਿਆ ਕਿਉਂਕਿ ਆਪਣੇ ਖੇਤ 'ਚ ਰੇਂਜ ਬਹੁਤ ਘੱਟ ਰਹਿੰਦੀ ਹੈ। ਪਿੱਛੋਂ ਫੋਨ ਕਰਤਾ ਕਿ ਹਰਪ੍ਰੀਤ ਨੂੰ ਤਾਂ ਬੁਖਾਰ ਹੀ ਬਹੁਤ ਹੋ ਗਿਆ, ਤੇ ਮੈਂ ਕਿਹਾ ਚੱਲ ਤੂੰ ਲੈ ਕੇ ਆ ਤੇ ਅੱਗੋਂ ਮੈਂ ਆ ਰਿਹਾ ਤੇ ਆਪਾਂ ਚੱਲਦੇ ਹਾਂ। ਤੇ ਦਬਾ ਦਬ ਇੱਥੇ ਲੈ ਆਏ ਤੇ ਇੱਦਾਂ ਕਰਕੇ ਸਾਡੇ ਨਾਲ ਹੋ ਰਹੀ ਹੈ ਜੀ। ਦੱਸੋ ਬੰਦਾ ਕੀ ਕਰੇ।
ਤੇ ਆ ਹਰਪ੍ਰੀਤ ਦੀ ਵੋਚ ਹੈ। ਤੇ ਅੱਜ ਦੇ ਵਲੋਗ ਨੂੰ ਪੂਰਾ ਦੇਖਦੇ ਰਹੋ। ਤੇ ਆਪਾਂ ਵਲੋਗ ਨੂੰ ਹੁਣ ਸਟਾਰਟ ਕਰਤਾ ਹੈ। ਤੇ ਅੱਜ ਦੀ ਸਵੇਰ ਤਾਂ ਆਪਣੀ ਹੋ ਗਈ, ਕੰਮ ਧੰਦੇ ਬਾਕੀ ਸਾਰੇ ਹੋ ਗਏ ਨੇ, ਅੱਜ ਜਲਦੀ ਜਲਦੀ ਕੰਮ ਕਰ ਰਹੇ ਹਾਂ ਆਪਾਂ। ਹਾਂ, ਤੇ ਆਪਣੇ ਪੜੋਸੀ ਨੇ ਅੱਜ ਆਪਣਾ ਨਰਮਾ ਚੁਗਣ ਲੱਗ ਗਏ ਨੇ ਤੇ ਆਪਣਾ ਨਰਮਾ ਚੁੱਗ ਹੋਣਾ ਹੈ ਅੱਜ। ਅੱਜ ਹੋ ਜਾਏ ਜਾਂ ਸਵੇਰੇ ਹੋ ਜਾਏਗਾ, ਚੁੱਗ ਹੋ ਜਾਊਗਾ ਨਰਮਾ ਆਪਣਾ ਜਿਹੜਾ ਪਹਿਲਾਂ ਚੁਗਾਇਆ ਸੀ ਉਹ ਵਾਲਾ। ਤੇ ਅੱਜ ਦਾ ਵਲੋਗ ਬਹੁਤ ਹੀ ਸਪੈਸ਼ਲ ਤੇ ਬਹੁਤ ਹੀ ਮਜ਼ੇਦਾਰ ਵਾਲਾ, ਤੁਸੀਂ ਜ਼ਰੂਰ ਵੇਖਦੇ, ਤੁਹਾਨੂੰ ਕੁਝ ਸਪੈਸ਼ਲ ਚੀਜ਼ ਵਿਖਾਉਣ ਵਾਲੇ ਆ ਅਸੀਂ। ਹਾਂ, ਲਾਈਕ ਕਰ ਦਿਓ। ਤੇ ਤਾਂ ਬਹੁਤ ਹੀ ਮਜ਼ੇਦਾਰ ਇੰਟਰਸਟਿੰਗ ਵੀਡੀਓ ਹੋਣ ਵਾਲੀ ਹੈ। ਵਲੋਗ ਤੇ ਵਲੋਗ ਨੂੰ ਪੂਰਾ ਦੇਖਦੇ ਰਹੋ, ਸਕਿਪ ਨਾ ਕਰਿਓ, ਸਕਿਪ ਨਾ ਕਰਿਓ। ਤੇ ਆਪਾਂ ਬਸ ਕੰਮ ਧੰਦੇ ਕਰਕੇ ਤੁਹਾਨੂੰ ਵਿਖਾਉਣ ਵਾਲੇ ਆ ਵੀ ਆਪਾਂ ਕੀ ਕਰ ਰਹੇ ਹਾਂ ਅੱਜ, ਠੀਕ ਹੈ ਜੀ। ਤੇ ਤੇ ਅਸੀਂ ਹੁਣ ਦਵਾ ਦਵ ਕੰਮ ਕਰ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਤਿਆਰ ਹੁੰਨੇ ਹਾਂ। ਆਪਾਂ ਇੱਕ ਸਪੈਸ਼ਲ ਜਗ੍ਹਾ ਤੇ ਚੱਲੇ ਹਾਂ, ਚੱਲਦੇ ਹਾਂ, ਤੁਹਾਨੂੰ ਵਿਖਾਵਾਂਗੇ ਉੱਥੇ ਚੱਲ ਕੇ। ਤੁਸੀਂ ਵਲੋਗ ਵਿੱਚ ਇਦਾਂ ਹੀ ਬਣੇ ਰਹੋ। ਤੇ ਜਲਦੀ ਜਲਦੀ ਕੰਮ ਕਰ ਲਈਏ, ਦੋ ਤਿੰਨ ਰੋਟੀਆਂ ਬਣਾ ਲਈਏ ਜਿਹੜੀ ਹਰਪ੍ਰੀਤ ਖਾਣੀ ਹਰਪ੍ਰੀਤ ਡੈਡੀ, ਫਿਰ ਅਸੀਂ ਤਿਆਰ ਹੁੰਨੇ ਹਾਂ ਬਹੁਤ ਜਲਦੀ ਜਲਦੀ ਰੈਡੀ। ਤੇ ਹਾਂਜੀ ਚੱਲਦੇ ਹਾਂ ਜੀ। ਤੇ ਤੁਹਾਨੂੰ ਹੋਰ ਦੱਸਦੀ, ਤੇ ਆਪਣੇ ਪੜੋਸੀ ਹੈਗੇ ਨੇ ਜਿਹੜਾ ਆਪਣਾ ਨਰਮਾ ਚੁਗਣ ਵਾਸਤੇ ਚਲੇ ਗਏ ਨੇ। ਤੇ ਆਪਾਂ ਦੁੱਧ ਗਰਮ ਗਰਮ ਕਰਨ ਵਾਸਤੇ ਆ ਵੇਖੋ ਤੰਦੂਰ ਤੇ ਹੀ ਰੱਖਤਾ ਦੁੱਧ ਗਰਮ ਕਰਨ ਵਾਸਤੇ, ਧੂੰਆਂ ਨਿਕਲ ਰਿਹਾ ਤੇ ਦੁੱਧ ਉਕਲ ਜਾਏਗਾ, ਵਧੀਆ ਬਣ ਜਾਏਗਾ, ਗਰਮ ਹੋ ਜਾਏਗਾ, ਕੱਢ ਜਾਏਗਾ। ਕਿਉਂਕਿ ਆਪਾਂ ਹਾਰਾ ਨਹੀਂ ਬਣਾਇਆ, ਟਾਈਮ ਹੀ ਨਹੀਂ ਮਿਲਿਆ, ਤੁਹਾਨੂੰ ਪਤਾ ਸਿਹਤਾਂ ਇੱਦਾਂ ਦੀ ਚੱਲ ਰਹੀਆਂ ਸੀ, ਟਾਈਮ ਨਹੀਂ ਮਿਲ ਰਿਹਾ ਸੀ। ਤੇ ਟਰਾਲੀ ਵਿੱਚ ਆਪਣੀ ਖਾਦ ਪਈ ਹੈ ਜੀ, ਉਤਾਰੀ ਨਹੀਂ। ਕੱਲ ਅਚਾਨਕ ਹੀ ਹਰਪ੍ਰੀਤ ਨੂੰ ਬੁਖਾਰ ਆ ਗਿਆ, ਇਸ ਕਰਕੇ ਸਾਨੂੰ ਉਹਨੂੰ ਲੈ ਕੇ ਜਾਣਾ ਪਿਆ ਬਹੁਤ ਕੀ ਕਹਿੰਦੇ ਡਾਕਟਰ ਕੋਲ। ਉੱਥੇ ਵੀ ਅਸੀਂ ਪੰਜ ਛੇ ਸੌ ਰੁਪਏ ਲਾ ਕੇ ਆਏ। ਕੋਈ ਗੱਲ ਨਹੀਂ, ਬੇਟਾ ਮੇਰਾ ਠੀਕ ਹੋ ਜਾਏ ਤਾਂ ਪੈਸੇ ਲਾਉਣ ਦੀ ਤਾਂ ਕੋਈ ਦਿੱਕਤ ਹੀ ਹੈ ਨਹੀਂ ਗੀ ਜੀ। ਤੇ ਚਲੋ ਜੀ, ਪਹਿਲਾਂ ਅਸੀਂ ਕਰ ਲਈਏ ਕੰਮ, ਫਿਰ ਤੁਹਾਨੂੰ ਮਿਲਦੇ ਹਾਂ, ਆਪਾਂ ਰੈਡੀ ਹੁੰਨੇ ਹਾਂ। ਆਪਾਂ ਹੋ ਗਏ ਤਿਆਰ, ਤਿਆਰ ਸ਼ਿਆਰ ਹੋ ਕੇ ਤਿਆਰ ਹੋ ਗਏ। ਤੁਹਾਨੂੰ ਦੱਸਿਆ ਸੀ ਆਪਾਂ ਸਪੈਸ਼ਲ ਜਗ੍ਹਾ ਤੇ ਚੱਲੇ, ਤੁਹਾਨੂੰ ਲੈ ਕੇ ਜਾਵਾਂਗੇ, ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ। ਆਪਣੇ ਵਲੋਗ ਵਿੱਚ ਇੱਦਾਂ ਆਪਾਂ ਸੋਨੇ ਦਾ ਹਾਰ ਲਿਆ ਪਾ, ਮੰਗਲ ਸੂਤਰ ਕੱਲ ਪਰਸੋਂ ਹੀ ਬਣਵਾਇਆ ਸੀ ਸੋਨੇ ਦਾ, ਤੇ ਆਪਾਂ ਅੱਜ ਪਾ ਲਿਆ, ਸਰਦਾਰ ਸਾਹਿਬ ਨੇ ਬਣਾ ਕੇ ਦੇਤਾ। ਤੇ ਵੇਖ ਲਓ ਇੰਨੇ ਪੈਸੇ ਆ ਗਏ ਨੇ, ਸੋਨੇ ਦੇ ਹਾਰ ਬਣਵਾਉਣ ਲੱਗ ਗਏ, ਮੰਗਲ ਸੂਤਰ ਹੈ ਨਾ। ਤੇ ਹੋਰ ਸਾਰੇ ਠੀਕ ਠਾਕ ਉਮੀਦ ਕਰਦੇ ਹਾਂ ਜੀ। ਤੇ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣੀ ਆ, ਆਪਾਂ ਪੰਜੇਬਾਂ ਵੀ ਲੈ ਕੇ ਆਏ ਸੀਗੇ। ਆਹ ਵੇਖੋ ਜੀ, ਆਪਾਂ ਪੰਜੇਬਾਂ ਵੀ ਪਾ ਰੱਖੀਆਂ ਨੇ ਤੇ ਪੰਜੇਬਾਂ ਵੀ ਲੈ ਆਏ ਸੀ ਚਾਂਦੀ ਦੀਆਂ। ਤੇ ਇੰਨੇ ਪੈਸੇ ਆਉਣ ਲੱਗ ਗਏ, ਵੇਖ ਲਓ ਮੰਗਲ ਸੂਤਰ ਦੋ ਤਿੰਨ ਲੱਖ ਦਾ ਮੰਗਲ ਸੂਤਰ ਬਣਵਾ ਲਿਆ, ਚਾਂਦੀ ਦੀ ਪੰਜੇਬਾਂ ਬਣਵਾ ਲਈਆਂ। ਤੇ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਇਹ ਕੰਮ ਹੋਇਆ ਜੀ ਜੀ। ਤੇ ਆਪਾਂ ਤਿਆਰ ਹੋ ਚੁੱਕੇ ਹੁਣ, ਸਰਦਾਰ ਸਾਹਿਬ ਜੀ ਤਿਆਰ ਹੋ ਰਹੇ ਨੇ। ਤੇ ਹਰਪ੍ਰੀਤ ਵੇਖ, ਹਰਪ੍ਰੀਤ ਚਿਮਟੀਆਂ ਨਾ ਖੜਾਈ ਪੁੱਤਰ ਨਾਲ ਟਰੈਕਟਰ ਦੇ। ਹਰਪ੍ਰੀਤ ਵੀ ਤਿਆਰ ਹੋ ਕੇ ਬੈਠ ਗਿਆ। ਅੱਜ ਹਰਪ੍ਰੀਤ ਦੀ ਇੱਕ ਲੈ ਕੇ ਆਣੀ ਹੈ ਨਵੀਂ ਡਰੈਸ, ਆਪਾਂ ਇਹਨੂੰ ਲੈ ਕੇ ਦੇਵਾਂਗੇ, ਕਿਉਂਕਿ ਬਾਬੂ ਦੀ ਉਹਨੀ ਇਹੀ ਡਰੈਸ ਜਿਹੜੀਆਂ ਪਾ ਕੇ ਚਲਾ ਜਾਂਦਾ।
ਤਾਂ ਆਪਣੇ ਆਹੀ ਕੱਪੜੇ ਨੇ ਜਿਹੜੇ ਪਾ ਲਈਦੇ ਨੇ ਵਾਰ-ਵਾਰ, ਆਪਣੇ ਵਾਸਤੇ ਤਾਂ ਨਵੇਂ ਨੇ ਹਨਾ। ਤੇ ਲੋਕ ਤੇ ਗਾਵਾਂ ਪਸ਼ੂ ਆਪਾਂ ਸਾਰੇ ਬੰਨ੍ਹਤੇ ਨੇ ਕਿਉਂਕਿ ਆਪਾਂ ਫਿਰ ਜਾ ਰਹੇ ਹਾਂ, ਇਸ ਕਰਕੇ ਲੇਟ ਹੋ ਜਾਂਗੇ ਤੇ ਪਸ਼ੂ ਪਿੱਛੇ ਪਰੇਸ਼ਾਨ ਕਰਨਗੇ ਨਰਮਾ ਨੁਰਮਾ ਚੁਗਣਾ। ਤੇ ਲੇਬਰ ਆਈ ਸੀ ਆਪਣੀ, ਚਾਹ ਪੀ ਕੇ ਹੁਣ ਚਲੀ ਗਈ ਉਹ। ਤੇ ਆਹ ਸਾਡੀ ਵੱਛੀ ਵੇਖ ਲਓ, ਰੱਸਾ ਖਿੱਚੀ ਫਿਰਦੀ, ਇਹਨੇ ਵੀ ਬੜਾ ਪਰੇਸ਼ਾਨ ਕਰ ਰੱਖਿਆ। ਤੇ ਚਲੋ ਜੀ ਆਪਾਂ ਚੱਲਦੇ ਹਾਂ, ਤਿਆਰ ਹੋ ਗਏ ਹਾਂ, ਸਰਦਾਰ ਸਾਹਿਬ ਤਿਆਰ ਹੁੰਦੇ ਆ ਤਾਂ ਆਪਾਂ ਚੱਲਦੇ ਹਾਂ। ਤੇ ਆ ਵੇਖੋ ਇੰਨਾ ਖੁਸ਼ ਹੈ ਕਿਉਂਕਿ ਇਹ ਕਹਿੰਦਾ ਮੈਨੂੰ ਪਿਸਤੌਲ ਲੈ ਕੇ ਦਿਓ ਪਟਾਕਿਆਂ ਵਾਲੀ। ਅੱਜ ਇਹਨੇ ਪਹਿਲਾਂ ਹੀ ਮਨਾ ਲਿਆ ਤੇ ਇਹਨੂੰ ਲੈ ਕੇ ਦੇਵਾਂਗੇ। ਤੇ ਬਹੁਤ ਸਪੈਸ਼ਲ ਜਗ੍ਹਾ ਤੇ ਚੱਲੇ ਹਾਂ ਤੇ ਚੱਲਦੇ ਹਾਂ ਆਪਾਂ ਜੀ, ਸਾਰੇ ਜਣੇ ਤਿਆਰ ਹੋ ਜਾਈਏ ਤੇ ਮਿਲਦੇ ਹਾਂ ਤੁਹਾਨੂੰ। ਹੋ ਗਿਆ ਤਿਆਰ, ਸਰਦਾਰ ਸਾਹਿਬ ਦੀ ਤਿਆਰ ਹੋ ਗਏ ਨੇ ਤੇ ਹਰਪ੍ਰੀਤ ਵੇਖੋ ਹੈਲਮਟ ਲਾ ਰਿਹਾ। ਤੇ ਇਹਨਾਂ ਨੂੰ ਮੈਂ ਕਹੀ ਜਾਨੀ, ਮੈਂ ਕਿਹਾ ਚੱਲੋ ਚੱਲੀਏ, ਮੂੰਗਫਲੀ ਖਾਣ ਲੱਗ ਪਏ ਨੇ। ਕਦੀ ਕਿ ਉੱਥੇ ਅੰਦਰ ਜਾ ਕੇ ਖਾਣ ਲੱਗ ਪੈਂਦੇ ਨੇ, ਕਦੀ ਬਾਹਰ ਆ ਕੇ। ਤੇ ਅਸੀਂ ਜਦੋਂ ਦੋਨੋਂ ਮਾਂ ਪੁੱਤਰ ਕਦੋਂ ਦੇ ਤਿਆਰ ਹੋਏ ਬੈਠੇ, ਸਾਨੂੰ ਘੰਟਾ ਹੋ ਗਿਆ ਤਿਆਰ ਹੋਇਆ ਬੈਠੇ ਨੂੰ। ਤੇ ਅਸੀਂ ਹੁਣ ਕਾਹਲੇ ਪੈ ਖੜੇ ਵੀ ਚੱਲੀਏ ਠੰਡ।
ਇਹਨੂੰ ਤਾਂ ਘੰਟਾ ਹੋ ਗਿਆ ਤੇ ਮੈਂ ਉਧਰ ਜਿਹੜੇ ਕੰਮ ਕਰਕੇ ਆਇਆ।
ਉਹ ਤਾਂ ਕੰਮ ਚੱਲ ਕਰੇ ਹੀ ਆ ਜਿਹੜੇ, ਤੇ ਤਿਆਰ ਹੋ ਕੇ ਜਾਣਾ ਤਾਂ ਚਾਹੀਦਾ ਨਾ ਜਲਦੀ ਜਲਦੀ।
ਕਿੱਧਰ ਚੱਲੇ ਆ?
ਤੇ ਉਹ ਤਾਂ ਉੱਥੇ ਜਾ ਕੇ ਦੱਸਾਂਗੇ ਵੀ ਆਪਾਂ ਕਿੱਥੇ ਚੱਲੇ ਆ। ਪਹਿਲਾਂ ਦੱਸਿਆ ਸੀ ਬਹੁਤ ਹੀ ਸਪੈਸ਼ਲ ਜਗ੍ਹਾ ਤੇ ਚੱਲੇ ਆ, ਬਹੁਤ ਹੀ ਵਧੀਆ ਜਗ੍ਹਾ ਤੇ ਚੱਲੇ ਆ। ਤੇ ਸਾਰੇ ਤੈਨੂੰ ਨਹੀਂ ਦੱਸਣਾ, ਸਾਰੀ ਫੈਮਿਲੀ ਦੇ ਨਾਲ ਹੀ ਤੈਨੂੰ ਦੱਸਾਂਗੇ।
ਮੈਨੂੰ ਤਾਂ ਦੱਸ ਦੇ।
ਮੈਂ ਇਹਨਾਂ ਨੂੰ ਲੈ ਕੇ ਚੱਲੀ ਆ, ਸਰਪ੍ਰਾਈਜ਼ ਹੈ ਸਾਰਿਆਂ ਲਈ। ਤੇ ਹਰਪ੍ਰੀਤ ਵੀ ਤਿਆਰ ਹੈ, ਹਰਪ੍ਰੀਤ ਦੇ ਤਾਂ ਤਿਆਰ ਹੀ ਰਹਿੰਦਾ ਬਾਲ ਵਿਚਾਰੇ ਨੇ ਕੀ ਕਰਨਾ।
ਤੋੜੇਗਾ
ਤੇ ਚਲੋ ਜੀ ਆਪਾਂ ਚੱਲਦੇ ਹਾਂ, ਸਾਰੇ ਜਣੇ ਤੁਹਾਨੂੰ ਲੈ ਕੇ ਚੱਲਦੇ ਹਾਂ, ਆਪਣੇ ਵਲੋਗ ਵਿੱਚ ਕੰਟੀਨਿਊ ਬਣੇ ਰਹੋ ਤੇ ਬਹੁਤ ਹੀ ਮਜ਼ਾ ਆਉਣ ਵਾਲਾ ਵਲੋਗ ਬਣੂ। ਆਪਣੀ ਗੱਡੀ ਨੂੰ ਕਰ ਲਿਆ ਤਿਆਰ, ਆਪਣੀ ਗੱਡੀ ਹੋ ਗਈ ਹੈ ਤਿਆਰ, ਹੁਣ ਇਸ ਗੱਡੀ ਤੇ ਆਪਾਂ ਚੱਲਾਂਗੇ ਜੀ।
ਬਾਏ ਕਰੀ ਜਾਂਦਾ। ਦੇਖੋ ਜੀ, ਟਰੱਕ ਲੰਘੀ ਜਾਂਦੇ ਤੇ ਹਰਪ੍ਰੀਤ ਬਾਏ ਬਾਏ ਕਰੀ ਜਾਂਦਾ। ਅੱਗੇ ਹੋ ਕੇ ਕਰ ਬੇਟਾ, ਉਹ ਤੇ ਖੜਾ। ਇੱਧਰ ਨਹੀਂ, ਉੱਧਰ ਨਹੀਂ, ਬਾਸ਼ ਬਾਸ਼ ਬਾਸ਼। ਹਾਂ, ਵੇਖੋ ਜੀ, ਸਾਰਿਆਂ ਨੂੰ ਬਾਏ, ਸਾਰੇ ਬਾਏ। ਇੱਥੇ ਇੱਥੇ ਖੜ ਕੇ, ਇੱਥੇ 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 ਹੁਣ ਕਰ। ਦੇਖੋ ਜੀ, ਹਰਪ੍ਰੀਤ ਸਾਰਿਆਂ ਨੂੰ ਬਾਏ ਕਰਦਾ, ਜਿੰਨੇ ਟਰੱਕ ਵਾਲੇ ਆਉਂਦੇ ਆ ਜੀ, ਬਾਏ, ਹੈਨਾ, ਸਾਰਿਆਂ ਨੂੰ ਬਾਏ ਕਰਦਾ ਪਿਆ। ਉਹ ਵੀ ਕਰਦੇ ਆ। ਬਾਏ ਕੀਤਾ ਪੁੱਤ? ਸਾਰਿਆਂ ਨੇ ਕੀਤਾ ਹੈਨਾ? ਹੈਂ, ਸਿਆਣੇ ਹੈ ਨਾ। ਇੱਥੇ ਅਸੀਂ ਰੁਕੇ ਸੀ ਦਸ ਮਿੰਟ, ਮੈਂ ਕਿਹਾ ਸਹੀ ਕੱਢ ਲਈਏ। ਤੇ ਆ ਦੇਖੋ ਜੀ, ਤੇ ਰੋਡ ਚੱਲ ਰਹੀ ਹੈ ਫੁੱਲ, ਜਾਂਦੀਆਂ ਗੱਡੀਆਂ ਕਾਰਾਂ। ਦੇਖੋ, ਇਹ ਨਾ ਏਰੀਆ ਜੰਗਲ ਏਰੀਆ ਹੈਗਾ ਇੱਥੇ ਪੂਰਾ। ਆ ਦੇਖੋ ਜੀ ਕਿੰਨੀਆਂ ਬੇਰੀਆਂ ਹਨਾ, ਬੇਰੀਆਂ ਬਹੁਤ, ਕੋਕਣੀ ਬੇਰ ਨਹੀਂ ਹੁੰਦੇ ਛੋਟੇ ਛੋਟੇ, ਉਹ ਬੇਰੀਆਂ ਵਾਲਾ ਹੈਗਾ। ਤੇ ਇੱਧਰ ਹਰਪ੍ਰੀਤ ਦੀ ਮੰਮੀ ਖੜੀ ਸੋਚਦੀ ਪਈ ਹੈ ਕਿ ਪਤਾ ਨਹੀਂ ਅੱਜ ਕਿਹੜੀ ਇਹਨੂੰ ਹੋ ਗਿਆ। ਤੇ ਚਲੋ ਜੀ ਆਪਾਂ ਚੱਲਦੇ ਹਾਂ ਹੁਣ ਅੱਗੇ ਹਨਾ।
ਜੀ ਆਪਾਂ ਚੱਲੇ ਆਂ, ਪੁਲ ਆ ਗਿਆ, ਪੁਲ ਚੜ੍ਹਿਆ ਸ਼ਹਿਰ ਦੇ ਨੇੜੇ। ਖਾਲੀ ਜਗ੍ਹਾ ਤੇ ਟਿੱਬੇ ਤੇ ਨਾਲ ਨਾ ਤੈਨੂੰ ਅੱਜ ਤੁਹਾਨੂੰ ਇੱਧਰ ਵੀ ਵਿਖਾਉਂਦੀ। ਇੱਧਰ ਵੇਖੋ ਕਿੰਨੇ ਸੋਹਣਾ ਮੰਦਿਰ ਤੇ ਝੰਡੇ ਝੁੰਡੇ ਵੇਖ ਰਹੇ ਨੇ ਨਾ। ਸਾਈਡਾਂ ਤੇ ਬਹੁਤ ਜ਼ਿਆਦਾ ਟਿੱਬੇ ਤੇ ਦਿਖਦੇ ਨੇ ਨਾ ਚਾਰੋਂ ਮੇਰ ਦੇਖੋ।
ਆਵਾਜ਼ ਤਾਂ ਆਣੀ ਨਹੀਂ ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਬਹੁਤ ਜ਼ਿਆਦਾ ਹਵਾ। ਤੇ ਸਾਰੇ ਨਾ ਕਈ ਖੇਤ ਬੀਜੇ ਨੇ ਤੇ ਬਾਕੀ ਸਾਰੇ ਖੇਲ ਵਿਹਲੇ ਵਾਹਣ ਜੰਗਲ ਪਏ ਨੇ ਤੇ ਸਾਰੀ ਜਗ੍ਹਾ ਖਾਲੀ ਨੇ। ਤੇ ਨਾਲ ਰੇਲਵੇ ਸਟੇਸ਼ਨ ਗੱਡੀ ਦੀ ਲਾਈਨ ਲੰਘ ਰਹੀ ਹੈ। ਤੇ ਆਹ ਆਪਾਂ ਵੱਡੀ ਪੁਲ ਚੜ੍ਹ ਕੇ ਆਏ ਸੀਗੇ। ਹੁਣ ਆਪਾਂ ਬਸ ਸ਼ਹਿਰ ਦੇ ਨੇੜੇ ਪਹੁੰਚਣ ਵਾਲੇ ਹੀ ਆ ਤੇ ਰਾਸਤੇ 'ਚ ਮੰਦਿਰ ਆਏ ਰਹੇ। ਵੇਖੋ, ਪਤਾ ਨਹੀਂ ਕਿਹਦਾ ਮੰਦਿਰ ਹੈ, ਇੰਨਾ ਨਹੀਂ ਪਤਾ, ਪਰ ਬਹੁਤ ਵੱਡਾ ਮੰਦਿਰ ਹੈਗਾ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ। ਹਰਪ੍ਰੀਤ ਵੀ ਆ ਰਜਾਇਆ ਤੇ ਵਾਲਾਂ ਦੇ ਹਾਲਾਤ ਕੀ ਹੋ ਗਏ, ਪੂਰੀ ਹਵਾ ਨਾਲ ਵਾਲ ਉੱਡ ਉੱਡ ਜਾਂਦੇ। ਅਜੇ ਤਾਂ ਬਹੁਤ ਦੂਰ ਸ਼ਹਿਰ ਪਿਆ ਤੇ ਬਹੁਤ ਵੱਡਾ ਸ਼ਹਿਰ ਹੈਗਾ ਇਹ। ਅਜੇ ਅਸੀਂ ਤਾਂ ਜੇ ਐਂਟਰੀ ਕੀਤੀ ਸ਼ਹਿਰ ਦੇ ਵਿੱਚ, ਪੋਖਰਣ ਸ਼ਹਿਰ ਦੇ ਵਿੱਚ, ਅਜੇ ਅੱਗੇ ਲੰਮਾ ਚੌੜਾ ਬਹੁਤ। ਕਲਰ ਕਰਸੀ ਸਿਰ ਤੇ
ਤੇ ਹਾਂਜੀ, ਆਪਾਂ ਗੁਰਦੁਆਰੇ ਕੋਲ ਪਹੁੰਚ ਚੁੱਕੇ ਹਾਂ ਤੇ ਇਹ ਗੁਰਦੁਆਰਾ ਹੈਗਾ ਜੀ, ਬਹੁਤ ਹੀ ਵਧੀਆ ਗੁਰਦੁਆਰਾ, ਬਹੁਤ ਸੋਹਣਾ ਗੁਰਦੁਆਰਾ ਇਹ।
ਤੂੰ ਸਿਰ ਤੇ ਕੀ ਬੰਨੇਗਾ?
ਤੇ ਆਪਾਂ ਇੱਥੇ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਇਹਨਾਂ ਦੇ ਐਂਟਰ ਕਰਾਂਗੇ, ਇੱਥੋਂ ਅੰਦਰ ਜਾਂਦੇ ਹੁੰਦੇ ਆ ਜੀ। ਤੇ ਬਹੁਤ ਪਿਆਰਾ ਗੁਰਦੁਆਰਾ। ਤੇ ਹਰਪ੍ਰੀਤ ਹੋਰੀ ਉੱਧਰ ਦੇਖੋ ਉਹ ਖੜੇ ਆ ਤੇ ਹੁਣ ਇਹ ਆਉਣਗੇ ਨਾਲ ਆਪਣੇ। ਤੇ ਆਪਾਂ ਜਦ ਆਏ ਸੀ ਨਾ, ਕਿਉਂਕਿ ਗੁਰਦੁਆਰੇ ਆਪਾਂ ਕਦੇ ਆਏ ਨਹੀਂ ਗੇ, ਤਾਂ ਇਹ ਕਹਿੰਦੀ ਆ ਕਿ ਚਲੋ ਆਪਾਂ ਗੁਰਦੁਆਰੇ ਚੱਲੀਏ, ਕਿਉਂਕਿ ਦੁੱਖ ਤਕਲੀਫਾਂ ਜੀ ਆਈਆਂ ਪਈਆਂ ਤਾਂ ਮੱਥਾ ਟੇਕ ਆਈਏ।
ਉੱਥੇ ਜਾ ਕਰੇਗਾ ਨਾ, ਪਕੜ ਲੈ
ਤੇ ਮੈਂ ਕਿਹਾ ਚਲੋ ਵੀ ਚੱਲਦੇ ਹਾਂ ਆਪਾਂ, ਚਲੋ ਆਪਾਂ ਚੱਲ ਕੇ ਗੁਰਦੁਆਰੇ ਮੱਥਾ ਟੇਕਾਂਗੇ। ਤੇ ਠੀਕ ਹੈ ਜੀ, ਆਪਾਂ ਉੱਥੇ ਗੱਲਾਂ ਬਾਤਾਂ ਚੱਲ ਕੇ ਕਰਦੇ ਹਾਂ ਕੀ ਬਣ। ਇਹ ਗੁਰਦੁਆਰੇ ਦਾ ਦ੍ਰਿਸ਼ ਹੈ ਜੀ, ਕਿੱਡਾ ਸੋਹਣਾ ਲੱਗ ਰਿਹਾ ਹੈ ਨਾ, ਚਾਰ ਚੁਫੇਰੇ।
ਨਾਲ ਲੈ ਲਈ, ਇਹਨੂੰ ਨਾਲ ਲੈ ਲਈ ਬੈਗ ਨੂੰ।
ਤੇ ਇਹ ਜਿਹੜੀ ਵੀ ਗੁਰਦੁਆਰੇ ਦੀ ਜਗ੍ਹਾ ਹੈ, ਸੜਕ ਹੈਗੀ ਜਿਹੜੀ ਗੁਰਦੁਆਰੇ ਨੂੰ ਆਉਂਦੀ ਹੈ ਉੱਥੋਂ। ਤੇ ਪੋਖਰਣ ਦਾ ਸਭ ਤੋਂ ਵੱਡਾ ਗੁਰਦੁਆਰਾ ਹੈ ਨਾ, ਕਿੱਡਾ ਸੋਹਣਾ ਲੱਗ ਰਿਹਾ ਦੂਰੋਂ ਬਾਬੇ ਜੀ ਦਾ ਮੁਕਟ ਤੇ ਉਹ ਨਿਸ਼ਾਨ ਸਾਹਿਬ ਕਿੱਡਾ ਉੱਪਰ ਝੂਲ ਰਿਹਾ ਆਪਣੇ ਗੁਰੂਆਂ ਦਾ, ਹਨਾ।
ਆ ਜਾ ਪੁੱਤ, ਉਂਗਲ ਪਕੜ ਮੇਰੀ। ਆ ਜਾ,
ਤੇ ਚਲੋ ਜੀ ਆਪਾਂ ਚੱਲਦੇ ਹਾਂ। ਹਰਪ੍ਰੀਤ ਤੇ ਹਰਪ੍ਰੀਤ ਦੀ ਮੰਮੀ ਤਾਂ ਤੁਰ ਵੀ ਪਏ। ਚਲੋ ਜੀ, ਆਹ ਹੈਗਾ ਜੀ ਬੋਹੜ ਦਾ ਪੇੜ, ਬਰਗਦ ਜਿਹਨੂੰ ਕਹਿੰਦੇ ਹਨਾ। ਦੇਖੋ ਜੀ, ਆਹ ਲੱਗਿਆ ਪਿਆ ਬਰਗਦ ਦਾ ਪੇੜ। ਤੇ ਚੱਲਦੇ ਹਾਂ ਆਪਾਂ। ਤੇ ਇੱਥੇ ਆਹ ਜਿਹੜਾ ਪਹਿਰਾਵਾ ਇਹਦੀ ਇੱਦਾਂ ਦਾ ਹੁੰਦਾ, ਇੱਥੇ ਰਾਜਸਥਾਨੀਆਂ ਦਾ ਪਹਿਰਾਵਾ ਹੈਗਾ। ਤੇ ਆਪਾਂ ਇੱਥੇ ਜਾ ਰਹੇ ਹੈਗੇ ਹਾਂ। ਹਾਂ
ਆ ਵੇ ਕਾਕਾ, ਆ ਕੀ ਹੈ? ਪਤਾ ਨਹੀਂ ਕੀ ਲੱਗੇ ਹੋਏ।
ਦੋਦੀ।
ਹੈਂ?
ਦੋਦੀ ਪਾਪਾ।
ਤੂਤੀਆਂ ਦੀ ਤਰ੍ਹਾਂ ਕਿੰਨਾ ਹੀ ਖਿਆਲ ਹੈ।
ਚਲੋ ਜੀ,
ਚੱਲ ਆ ਜਾ ਅੰਦਰ ਚਲੀ, ਚੱਲ ਆ ਜਾ।
ਚੱਲੇ ਨੇ ਗੁਰਦੁਆਰੇ ਹਰਪ੍ਰੀਤ ਤੇ ਹਰਪ੍ਰੀਤ ਦੀ ਮੰਮੀ, ਮੈਂ ਪਿੱਛੇ ਪਿੱਛੇ ਜਾ ਰਿਹਾ।
ਸਮਾਨ ਕੇ ਜਾਈ ਚੰਗਾ ਬੇਟਾ। ਤੇ ਮੈਨੂੰ ਆਪ ਨੂੰ ਪਤਾ ਨਹੀਂ ਕਿਹੜੀ ਸਾਈਡ ਹੈ।
ਹਾਂਜੀ, ਇੱਧਰ ਹਾਈ ਹੋਈ ਖੜੀ ਆ ਹਰ ਹਰਪ੍ਰੀਤ ਦੇ ਹਾਈ ਹੋਈ ਖੜੀ ਆ, ਕਹਿੰਦਾ ਮੇਰੇ ਹਾਈ ਹੋਈ ਖੜੀ ਆ।
ਕਿੱਥੇ? ਅੱਛਾ ਸੋ ਤੇ ਅਸੀਂ ਤਾਂ ਪਹਿਲੀ ਵਾਰ ਆਏ ਤੇ ਵੇਖ ਰਹੇ ਹਾਂ ਕਿਹੜੇ ਸਾਈਡ ਰਸਤਾ ਹੈ।
ਮੈਂ ਆਇਆ ਹੋਇਆ
ਤੂੰ ਤਾਂ ਪਹਿਲੀ ਵਾਰ, ਅਸੀਂ ਤਾਂ ਪਹਿਲੀ ਵਾਰ ਮਾਂ ਪੁੱਤ ਹੈ।
ਤੇ ਫਿਰ ਤੂੰ ਮੇਰੇ ਨਾਲ ਹੈਗੀ ਆ ਤੇ ਰਸਤਾ ਕਾਹਦਾ ਦੇਖਣਾ।
ਤੇ ਬੜਾ ਵਧੀਆ ਲੱਗਾ ਕਿ ਗੁਰਦੁਆਰੇ ਆ ਗਿਆ ਨਾ, ਬੜਾ ਵਧੀਆ ਲੱਗਾ।
ਤੇ ਆਪਾਂ ਇੱਥੇ ਜਾ ਰਹੇ ਹਾਂ ਗੁਰਦੁਆਰੇ। ਤੇ ਆਹ ਹੈਗਾ ਮੇਨ ਗੇਟ ਜੀ, ਆਹ ਹੈਗਾ ਮੇਨ ਗੇਟ ਆਪਣੇ ਗੁਰਦੁਆਰੇ ਦਾ।
ਇੱਧਰ ਆ ਜਾ ਬੇਟਾ, ਮੱਥਾ ਟੇਕ ਕੇ ਆਵਾਂਗੇ ਇੱਧਰ।
ਬਾਬਾ ਜੀ ਮਹਾਰਾਜ,
ਤੇ ਕਿਵੇਂ ਖੁੱਲੂਗਾ ਥੱਲੇ ਤੇ?
ਚਲੋ ਅੰਦਰ ਚਲੋ,
ਪਤਾ ਨਹੀਂ ਕਿਉਂ ਨਹੀਂ ਲੱਗਦਾ।
ਛੱਡ ਦੇ ਇਹਨੂੰ।
ਬੈਨਰ ਆਪਾਂ ਇੱਥੇ ਰੱਖ ਦਿੰਦੇ ਹਾਂ।
ਵਾਹਿਗੁਰੂ ਸਤਿਨਾਮ ਜੀ, ਸਤਿਨਾਮ ਵਾਹਿਗੁਰੂ,
ਆ ਜਾ ਵੀ ਆਪਾਂ ਤਿੰਨੋਂ ਜਣੇ ਪਹਿਲੀ ਵਾਰ ਆਏ ਆ ਨਾ। ਤੁਸੀਂ ਆਪਦੀ ਫੋਟੋ ਲਓ ਦੂਸਰੀ ਤਰਫ।
ਵਾਹਿਗੁਰੂ ਜੀ ਸਤਿਨਾਮ, ਸਤਿਨਾਮ ਜੀ ਵਾਹਿਗੁਰੂ, ਸਤਿਨਾਮ ਜੀ ਵਾਹਿਗੁਰੂ, ਸਤਿਨਾਮ ਜੀ ਵਾਹਿਗੁਰੂ,
ਅੱਗੇ ਆਓ, ਅੱਗੇ ਅੱਗੇ ਮੱਥਾ ਟੇਕਣਾ ਪੁੱਤਰ, ਅੱਗੇ ਇੱਥੇ ਮੱਥਾ ਟੇਕ। ਬਾਬਾ ਜੀ ਸਾਡਾ ਸੋਹਣਾ ਜਿਹਾ ਘਰ ਬਾਰ ਦੇ, ਘਰ ਬਾਰ ਇੱਕ ਛੋਟੀ ਜਿਹੀ ਬੀਬੀ ਦੀ ਟੈਨਸ਼ਨ ਨਾ। ਵਾਹਿਗੁਰੂ ਸਤਿਨਾਮ ਸਤਿਨਾਮ ਸਾਰੇ ਸਾਡੀ ਸਾਰੀਆਂ ਬਿਮਾਰੀਆਂ ਦੂਰ ਕਰ ਦੇ ਹਨਾ। ਆ ਜਾ, ਉੱਥੇ ਮੱਥਾ ਟੇਕ ਕੇ ਆਵਾਂ ਥੋੜਾ ਜਿਹਾ।
ਵਾਹਿਗੁਰੂ ਜੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਰਪ੍ਰੀਤ ਤੇ ਹਰਪ੍ਰੀਤ ਦੀ ਮੰਮੀ ਇੱਧਰ ਟੇਕ ਰਹੀ ਮੱਥਾ, ਵੇਖਾਂ ਆ ਰਹੇ ਆ ਮੱਥਾ ਟੇਕ ਕੇ।
ਕਿੰਨੀ ਸੋਹਣੀ ਜਗ੍ਹਾ ਤੇ ਆਏ ਨਾ, ਤੇ ਨੇੜੇ ਹੋਵੇ ਤਾਂ ਅਸੀਂ ਰੋਜ਼ ਹੀ ਆਇਆ ਕਰੀਏ, ਪਰ ਹੈ ਬਹੁਤ ਦੂਰ ਨਾ।
ਹੂੰ
ਇਧਰ ਐ ਵਾਪਰੀ ਕਰ
ਛੱਡਣਾ।
ਹੂੰ ਵਾਹਿਗੁਰੂ ਸਤਿਨਾਮ।
ਇਹ ਦਸ ਮਿੰਟ ਬੈਠ ਕੇ ਆ
ਬਾਬੇ ਪੈਸੇ ਤੂੰ ਦਿੱਤੇ ਨਹੀਂ ਬੱਗੂ।
ਪੈਸੇ ਦੇ ਕੇ ਰੱਖ ਕੇ ਪੈਸੇ ਦੇ ਕੇ ਛੱਡ ਦੇ,
ਆ ਜਾ ਪੁੱਤੂ, ਆ ਜਾ, ਆ ਜਾ, ਪੈਸੇ ਦੇ ਕੇ ਆ ਮੇਰੇ ਪੁੱਤਰ। ਹੂੰ ਉਹਦੇ ਵਿੱਚ ਰੱਖ ਦੇ,
ਉੱਥੇ ਰੱਖ ਦੇ ਪੈਸੇ, ਇਹਦੇ ਵਿੱਚ ਰੱਖ ਦੇ, ਇਹਦੇ ਵਿੱਚ ਇਵੇਂ ਬਸ ਇਵੇਂ ਇਵੇਂ ਰੱਖ ਦੇ, ਜਾਂਦੇ ਰਹਿਣਗੇ ਅੰਦਰ। ਬਸ ਵਾਹਿਗੁਰੂ ਕਰਦੇ ਆ ਜਾ।
ਇੱਥੇ ਬਹਿ ਜਾ ਪੁੱਤ, ਇੱਥੇ ਆ ਜਾ, ਬਹਿ ਜਾ ਇੱਥੇ,
ਪਾਪਾ ਕੋਲ ਬੈਠ ਜਾ। ਕਿੰਨਾ ਸੋਹਣਾ ਲੱਗਿਆ ਗੁਰਦੁਆਰੇ ਆ ਕੇ। ਰੋਜ਼ ਆਇਆ ਕਰੀਏ, ਪਰ ਨੇੜੇ ਹੈ ਨਹੀਂਗਾ। ਸਵੇਰੇ ਸ਼ਾਮ ਗੁਰਦੁਆਰੇ ਜਾ ਕੇ ਮੱਥਾ ਟੇਕਾ ਕਰੀਏ, ਸੇਵਾ ਕਰਿਆ ਕਰੀਏ ਨਾ ਪੁੱਤ।
ਇੱਥੇ ਬਹਿ ਜਾ। ਉਹ ਤਾਂ ਬਹਿ ਗਈ ਦੂਰ। ਹੱਥ ਜੋੜ ਕੇ ਪੁੱਤ, ਇੱਥੇ ਵੇਖ ਮੇਰੇ ਵਾਹ,
ਵਾਹਿਗੁਰੂ ਕਰ ਦੇ, ਵਾਹਿਗੁਰੂ ਸਤਿਨਾਮ ਬਾਬਾ ਜੀ ਸਾਡੇ ਸਾਰੇ ਦੁੱਖ ਕੱਟ ਦਿਓ, ਸਾਨੂੰ ਵਧੀਆ ਸਾਨੂੰ ਚੰਗਾ ਕਰ ਦਿਓ ਹਨਾ।
ਇੱਥੇ, ਇੱਥੇ ਮੇਰੇ ਕੋਲ ਬਹਿ ਕੇ ਕਰਦੇ ਹੁੰਦੇ ਪੁੱਤ ਇੱਥੇ।
ਦੇਖੇ ਪਾਪਾ ਜੀ ਆ ਗਏ।
ਹਾਂਜੀ, ਇਹ ਵਾਹਿਗੁਰੂ ਸਤਿਨਾਮ ਹੈ,
ਨੇ ਕਿਆ ਆ?
ਇਹ ਬਣਾਇਆ ਹੋਇਆ ਪੁੱਤੂ ਬਾਬੇ ਦਾ ਹੈਗਾ, ਸੋਹਣਾ ਨਾ।
ਹਾਂ।
ਸਤਿਨਾਮ ਜੀ ਵਾਹਿਗੁਰੂ ਜੀ। ਤੇ ਜੈ ਤੇ ਮੱਥਾ ਟੇਕ ਲਿਆ ਹੈਗਾ ਜੀ, ਤੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਗੁਰਦੁਆਰਾ ਬਣਿਆ ਹੋਇਆ ਹੈ ਨਾ। ਕਿੰਨਾ ਸੋਹਣਾ ਲੱਗ ਰਿਹਾ, ਮਨ ਨੂੰ ਸ਼ਾਂਤੀ ਜੀ ਮਿਲ ਗਈ ਤੇ ਜੀ ਕਰਦਾ ਇੱਥੇ ਬੈਠੇ ਰਹੀਏ ਅੱਧਾ ਕੁ ਘੰਟਾ, ਘੰਟਾ ਕੁ ਹੈ ਨਾ। ਵਾਹਿਗੁਰੂ ਸਤਿਨਾਮ। ਬਹੁਤ ਹੀ ਵਧੀਆ ਲੱਗ ਰਿਹਾ।
ਮੰਮੀ ਵਾਈ।
ਵਾਹਿਗੁਰੂ ਬੇਟਾ, ਉਹ ਬੈਠਾ ਉੱਥੇ ਬਾਬਾ ਜੀ, ਬਾਬਾ ਜੀ ਬੈਠੇ ਨੇ ਉੱਥੇ।
ਹਾਂ। ਕਰ
ਵਾਹਿਗੁਰੂ ਹੈਗਾ ਨਾ, ਬੈਠੇ ਨੇ ਉੱਥੇ,
ਕਰ ਬੈਠਾ।
ਇੱਥੇ ਬੈਠੇ ਵਿੱਚ ਉਹ ਬੈਠੇ ਬਾਬਾ ਜੀ ਕਰਦੇ ਬਾਬਾ ਜੀ
ਬੈਠੇ।
ਦੀਦੀ ਗਈ।
ਚੁੱਕ ਦੇਈ ਨਾਲੇ ਮੈਨੂੰ।
ਉਹ ਲਾਈਟ ਜਗਦੀ ਪਈ।
ਲਾਈਟ ਜਗਦੀਆਂ ਪਈਆਂ ਹਨਾ।
ਹੋਰ ਕੀ ਮੰਗਿਆ ਪੁੱਤੂ ਨੇ? ਇੱਕ ਹੋਰ ਕੀ ਚੀਜ਼ ਮੰਗੀ ਬਾਬੇ ਤੋਂ?
ਨਾ ਨਾ, ਉਤਾਰੀ ਦਾ ਨਹੀਂ ਪੁੱਤ।
ਦੱਸੀ ਕੀ ਮੰਗਿਆ
ਉਹ ਦੇ ਦੇ ਮੈਨੂੰ।
ਸੁੱਖ ਦੇ ਦੇ।
ਦੀਦੀ, ਕੀ ਮੰਗਿਆ
ਦੀਦੀ ਆਈ ਹੋਇਆ।
ਉਹ ਖੇਡਦਾ ਨਾ, ਪੈਰ ਨਹੀਂ ਕਰਦੇ ਬੇਟਾ, ਪੈਰ ਨਹੀਂ ਕਰਦੇ ਮੇਰੇ ਪੁੱਤ, ਬਾਬਾ ਜੀ ਮਾਰਦੇ ਆ ਫਿਰ।
ਪੁੱਤਰ? ਪੈਰ ਨਹੀਂ ਕਰਨੇ, ਖੜਾ ਸਿੱਧਾ ਸਿੱਧਾ ਬਾਬਾ ਮਾਰੂਗਾ ਤੇ ਮੇਰੇ ਮੇਰੇ ਕੋਲ ਆ ਜਾ। ਸੇਵਾ ਗੁਰੂ ਸਤਨਾਮ ਹਨਾ। ਆਪਾਂ ਆਇਆ ਕਰਾਂਗੇ ਮਹੀਨਾ ਜਦੋਂ ਆਇਆ ਕਰਾਂਗੇ ਸੰਗਰਾਂਦ, ਉਦੋਂ ਆਪਾਂ ਆਇਆ ਕਰਾਂਗੇ, ਠੀਕ ਹੈ? ਸੰਗਰਾਂਦ ਵਾਲੇ ਟਾਈਮ ਆਪਾਂ ਆਇਆ ਕਰਾਂਗੇ।
ਮੰਮੀ।
ਤੇ ਹੁਣ ਆਪਾਂ ਚੱਲਦੇ ਹਾਂ, ਲੰਗਰ ਪਾਣੀ ਵੀ ਖਾਵਾਂਗੇ।
ਹੋਰ
ਇਹ ਲਾਣਾ ਨਹੀਂ ਮਾਰਦੇ ਤੇ ਡੈਡੀ ਵੀ ਬੰਨੀ ਬੈਠਾ ਪਟਕਾ, ਮਾਰ ਮਾਰਦੇ ਆ ਜੇ ਲਾ ਦੀਆਂ ਸਿਰ ਤੋਂ ਚੁੰਨੀ ਨਹੀਂ ਲਾਵੀ ਦੀ ਪੁੱਤਰ।
ਬੈਠੇ ਆ ਦਸ ਮਿੰਟ ਇੱਥੇ।
ਤਾਂ ਹਾਂਜੀ, ਆਪਾਂ ਆ ਗਏ ਬਰਤਨਾਂ ਵਾਲੀ ਦੁਕਾਨ ਤੇ। ਲੈਣਾ ਤਾਂ ਕੁਛ ਹੈ ਨਹੀਂ, ਇੱਕ ਵਾਰੀ ਪਤਾ ਕਰ ਲੈਨੇ ਕੀ ਕੁਛ ਮਿਲ ਰਿਹਾ। ਪਰ ਟਰੰਕ ਵੇਖ ਰਹੇ ਸੀਗੇ, ਆ ਵਾਲੇ ਟਰੰਕ ਵੇਖ ਰਹੇ ਆ।
ਢਾਈ ਕੁ ਫੁੱਟ ਹੈ ਚੌੜਾਈ ਦੇ ਨਾਲ।
ਆ ਬਹੁਤ ਵੱਡਾ ਤੇ ਆ ਛੋਟੇ ਹੈਗੇ ਆ
ਇਹ ਚਾਰ ਹਜ਼ਾਰ ਦਾ ਦੱਸਿਆ।
ਤੇ ਆ ਇਹੋ ਜਿਹੇ।
ਇਹ ਕਿੰਨੇ ਦਾ ਦੱਸਿਆ?
ਇਹ ਚਾਰ ਹਜ਼ਾਰ ਦਾ।
ਚਾਰ ਹਜ਼ਾਰ ਦਾ।
ਉਹ ਮੈਂ ਫਿਰ ਫਿਰ ਉਹ ਵੇਖ ਲਈ ਚੱਕੀ ਵੀ ਫਰਿੱਜ ਵਾਲੀ, ਆ ਜਾ ਵਿਖਾ ਕੇ ਲਿਆ।
ਕਿਹੜੀ?
ਆ ਫਰਿੱਜ ਟਾਈਪ ਹੈਗੀ ਨਾ। ਤੇ ਆਹ ਦੁਕਾਨ ਹੈਗੀ ਲੋਹੇ ਵਾਲੀ, ਵਾ ਲੋਹੇ ਵਾਲੀ ਸੌਰੀ, ਬਰਤਨਾਂ ਵਾਲੀ। ਆ ਚੱਕੀਆਂ ਹੈਗੀਆਂ ਨੇ ਆਟਾ ਪੀਸਣ ਵਾਲੀਆਂ।
ਇਹ ਇੱਥੇ ਚੱਕੀਆਂ
ਤੇ ਆਪਾਂ ਸਾਰਾ ਹੀ ਦੇਖ ਰਹੇ ਹਾਂ, ਬਹੁਤ ਵੱਡੀ ਦੁਕਾਨ ਹੈ। ਹਾਂਜੀ, ਤੇ ਆ ਦੇਖੋ ਫਰਿੱਜ ਵਗੈਰਾ ਹਰ ਚੀਜ਼ ਹੈ।
ਇੱਥੋਂ ਲਿਆਉਣਾ ਮੈਂ ਸਮਾਨ, ਇੱਥੋਂ ਲੈ ਕੇ ਜਾਈਦਾ ਬਾਕੀ।
ਫਰਿੱਜ ਆਪਾਂ ਇੱਥੋਂ ਲਈ ਸੀਗੀ।
ਹਾਂਜੀ,
ਹਾਂ, ਅਲਮਾਰੀਆਂ ਆ ਦੇ। ਹੈਪੀ ਹੈਪੀ ਸਾਈਡ ਇੱਧਰ ਹੋ ਜਾ।
ਅਲਮਾਰੀਆਂ ਵਗੈਰਾ ਇਹ ਪਈਆਂ ਅਲਮਾਰੀਆਂ। ਹਾਂਜੀ
ਤਾਂ ਵਧੀਆ ਹੈਗੀ ਹੈ ਚੱਕੀ, ਆਟੇ ਵਾਲੀ ਚੱਕੀ।
ਹਾਂ।
ਚੱਕੀ बढ़िया है। हमारे बड़ी कई साल हो गए।
कितने की है?
ਇਹ ਬਾਰਾਂ ਹਜ਼ਾਰ ਕੀ ਬੋਲ ਰਹੇ हैं।
बारह हजार।
बारह हजार पाँच सौ
तो ज़्यादा
ਹੂੰ ਤਾਂ ਹਾਂਜੀ, ਆਪਾਂ ਆਏ ਹਾਂ ਦੁਕਾਨ ਤੇ ਕੱਪੜੇ ਲੈਣ ਵਾਸਤੇ ਹਰਪ੍ਰੀਤ ਦੇ।
हाँ, बढ़िया है।
ਤੇ ਹਰਪ੍ਰੀਤ ਦੇ ਹੁਣ ਡਰੈਸ ਪਸੰਦ ਕਰਦੇ ਹਾਂ, ਕਿਉਂਕਿ ਸਕੂਲ ਜਾਣ ਲੱਗ ਗਏ, ਕਈ ਟਾਈਮ ਫੰਕਸ਼ਨ ਵੀ ਆਉਂਦਾ ਸਕੂਲ ਵਿੱਚ ਤੇ ਫਿਰ ਡਰੈਸ ਹੈ ਨਹੀਂ ਗੀ, ਇਸ ਕਰਕੇ। ਤੇ ਬਹੁਤ ਵਧੀਆ ਲੰਬੀ ਚੌੜੀ ਦੁਕਾਨ ਹੈ, ਦੇਖਦੇ ਹਾਂ ਕਿੱਦਾਂ ਮਿਲਦਾ।
ਬਹੁਤ
ਭਾਜੀ, ਵਲੋਗਿੰਗ ਹੋ ਰਹੀ ਹੈ, दिखाओ कैसे लगते हैं।
ਆਪ ਹੀ ਦੇਖੋ ਕਿੱਥੋਂ।
चलिए ठीक है जी, अपने पसंद करते हैं कैसे लेने हैं, ਕਿਵੇਂ ਕਿਵੇਂ।
ਤੇ ਹਾਂਜੀ, ਹਰਪ੍ਰੀਤ ਦੇ ਸਿਲੈਕਟ ਹੋ ਰਿਹਾ ਕੱਪੜੇ, ਇੱਥੇ ਪਤਾ ਚੱਲਦਾ ਕਿਹੜਾ ਆਪਾਂ ਲੈਣੇ ਆ। ਤੇ ਉਹ ਵੇਖ ਹਰਪ੍ਰੀਤ ਉਧਰ ਬੈਠਾ।
इसमें ऐसे ही आएंगे, ऐसा कपड़ा आएगा, ऐसा कपड़ा तो फिर क्या है वो
ਇੱਥੇ ਸਾਰੇ ਹਿੰਦੀ ਬੋਲਦੇ ਆ, ਤਾਂ ਕਰਕੇ ਹਿੰਦੀ ਬੋਲਣੀ ਪੈਂਦੀ ਆਪਾਂ ਨੂੰ। ਹਾਂ, ਤੇ ਭਾਜੀ ਆਪਣੇ ਨਾਲ ਲਾਈਵ ਜੁੜੇ ਹੋਏ ਆ ਇਸ ਟਾਈਮ, ਗੱਲ ਵੀ ਕਰ ਰਹੇ ਆ ਹਰ ਭਾਜੀ ਨਾਲ ਤੇ ਹਰਪ੍ਰੀਤ ਦੇ ਕੱਪੜੇ ਵੀ ਇੱਥੋਂ ਲੈ ਰਹੇ ਆ।
ये पसंद नहीं मेरे को ਪੈਂਟ कपड़ा तो।
ਚਲੋ ਦੇਖਦੇ ਆ ਕੱਪੜੇ, ਫੇਰ ਆਪਾਂ ਬਾਅਦ ਚ ਕਰਦੇ ਆ ਗੱਲ।
हाँ, ਕੱਪੜਾ ਪੈਂਟ ਤਾਂ ਦੇਖੋ ਸਹੀ ਹੈ। ਤਾਂ ਹਾਂਜੀ, ਆਪਾਂ ਹੈਪੀ ਦੀ ਡਰੈਸ ਲੈ ਲਈ ਹੈ ਤੇ ਆਪਣੇ ਭਾਈ ਸਾਹਿਬ ਲੁਧਿਆਣਾ ਤੋਂ ਕੱਪੜਾ ਲੈ ਕੇ ਆਉਂਦੇ ਨੇ ਤੇ ਵੇਚਦੇ ਨੇ, ਬਹੁਤ ਵਧੀਆ ਦੁਕਾਨ।
ਆਹ ਹੈਗੀ ਆ ਜੀ ਐਡਰੈਸ ਹਰਪ੍ਰੀਤ ਦੀ।
ਐਡਰੈਸ ਲੈ ਲਈ, ਹਰਪ੍ਰੀਤ ਸੂਟ ਲੈ ਲਿਆ ਇੱਕ ਪਾਉਣ ਵਾਸਤੇ, ਕਿਉਂਕਿ ਬਹੁਤ ਟਾਈਮ ਹੋ ਗਿਆ ਪੈਸੇ ਲਾਏ ਨਹੀਂ, ਮੈਂ ਕਿਹਾ ਲਾ ਦਈਏ। ਤੇ ਬਹੁਤ ਵਧੀਆ ਰੇਟ ਆਪਾਂ ਲਾਇਆ ਤੇ ਵਧੀਆ ਮਿਲ ਗਿਆ, ਇੰਨੇ ਦਾ ਹੀ ਬਣਦਾ ਬੱਚਿਆਂ ਦਾ। ਤੇ ਭਾਈ ਸਾਹਿਬ ਨੇ ਬਹੁਤ ਵਧੀਆ ਰੇਟ ਲਾਇਆ ਤੇ ਭਾਈ ਸਾਹਿਬ ਦੇਖ ਰਹੇ ਨੇ। ਹਾਂਜੀ, ਆਹ ਵਾਲੀ ਦੁਕਾਨ ਹੈ, ਕੋਈ ਵੀ ਆਇਓ ਪੋਖਰਨ ਪੰਜਾਬੀ ਵੀਰ ਤਾਂ ਭਾਈ ਸਾਹਿਬ ਦੀ ਦੁਕਾਨ ਤੇ ਜ਼ਰੂਰ ਆਇਓ, ਆਪਾਂ ਤੁਹਾਨੂੰ ਦਿਖਾ ਦਿੰਨੇ ਹਾਂ। ਆਹ ਦੁਕਾਨ ਹੈ ਭਾਈ ਸਾਹਿਬ ਦੇ, ਉੱਪਰ ਲਿਖਿਆ ਹੋਇਆ ਹੈ। ਹਾਂਜੀ, ਤੇ ਹਰਪ੍ਰੀਤ ਨੇ ਖਰਚੀ ਕਰਤੀ ਹੈ ਤੇ ਹੁਣ ਆਪਾਂ ਰਹਿ ਗਏ, ਆਪਾਂ ਥੋੜੀ ਜਿਹੀ ਬਹੁਤ ਸ਼ਾਪਿੰਗ ਕਰਵਾਉਣੇ ਆ, ਸਰਦਾਰ ਸਾਹਿਬ ਨੂੰ ਲੈ ਕੇ ਚੱਲਦੇ ਹਾਂ। ਤਾਂ ਠੀਕ ਹੈ ਜੀ, ਚੱਲਦੇ ਹਾਂ ਆਪਾਂ ਅੱਗੇ ਸਾਰੇ ਜਣੇ। ਹਾਂ ਵੇਖੋ, ਕਰਵਾ ਚੌਥ ਦਾ ਸਮਾਨ ਆ ਗਿਆ ਵਰਤ ਵਾਲਾ, ਜਿੰਨਾ ਵੀ ਲੈਣਾ ਮੈਂ ਥਾਲੀਆਂ ਥੋਲੀਆਂ ਤੇ ਜੀ ਕਰਦਾ।
ਉਹ ਘੋੜੇ ਖੜੇ ਆ, ਕਹਿੰਦੇ ਸੱਤ ਘੋੜਿਆਂ ਵਾਲੀ ਦੀਵਾਰ ਤੇ ਲੱਗੀ ਹੋਵੇ ਫੋਟੋ ਚੰਗੀ ਹੁੰਦੀ ਹੈ
ਤੇ ਪੇਂਟਿੰਗ ਪਈ ਹੈ ਪਰੇ, ਤੇ ਵੇਖੋ ਕਿੰਨੇ ਸੋਹਣੇ ਫੁੱਲ ਫੁੱਲ ਪਏ।
ਪੇਂਟਿੰਗ।
ਬਾਕੀ ਸਾਰਾ ਸਮਾਨ ਆ ਗਿਆ ਲੇਡੀਜ਼ ਵਾਸਤੇ, ਕਰਵਾ ਚੌਥ ਦਾ ਹਰ ਚੀਜ਼ ਸਮਾਨ। ਤੇ ਬਹੁਤ ਪਿਆਰਾ ਲੱਗ ਰਿਹਾ ਕਿਉਂਕਿ ਇਹ ਨਾ ਦੀਪਾਵਲੀ ਦੀਪਾਵਲੀ ਵਾਸਤੇ ਵੀ ਲੜੀਆਂ ਲੁੜੀਆਂ ਜੇ ਆ ਗਈਆਂ ਨੇ, ਘਰੇ ਲਾਉਂਦੇ ਨੇ ਸਜਾਵਟ ਵਾਸਤੇ, ਉਹ ਵਾਲੀ ਹੈਗੀਆਂ ਨੇ। ਤੇ ਦੇਖਾਂਗੇ ਆਪਾਂ ਕੀ ਲੈਣਾ। ਇੱਕ ਮਿੰਟ ਖੜ ਜਾ ਬੇਟਾ, ਇੱਕ ਮਿੰਟ ਖੜ ਜਾ। ਤੇ ਦੇਖੋ ਪੇਂਟਿੰਗ ਪਈਆਂ ਨੇ ਕਿੰਨੀਆਂ ਸੋਹਣੀਆਂ ਹਨਾ।
ਹਾਂਜੀ, ਆਪਾਂ ਰਸਤੇ ਵਿੱਚ ਆ ਰਹੇ ਸੀਗੇ ਤੇ ਆਹ ਦੇਖੋ ਜੀ, ਆਹ ਹੈਗਾ ਕਿਸਾਨ ਹੋਟਲ। ਹੋਟਲ ਤੇ ਦੇਖ ਲਓ, ਦਰਖਤ ਦੇ ਉੱਤੇ ਕਾਰ ਚਾੜੀ ਪਈ ਹੈ। ਇਹ ਕਿੱਦਾਂ ਦਾ ਦੇਖ ਲਓ ਨਜ਼ਾਰਾ ਹੈ ਨਾ, ਇਹਦੇ ਕਾਰ ਉੱਪਰ ਬਿਲਕੁਲ ਦਰਖਤ ਦੇ ਉੱਪਰ ਹੈ ਨਾ। ਤੇ ਆਹ ਹੋਟਲ ਹੈਗਾ ਕਿਸਾਨ ਹੋਟਲ, ਵਧੀਆ ਬਹੁਤ ਹੀ ਸੋਹਣਾ ਹੋਟਲ ਹੈਗਾ। ਤੇ ਇਸ ਹੋਟਲ ਤੇ ਰੁਕਣ ਵਾਸਤੇ ਇਹ ਜਿਹੜੀ ਕਾਰ ਹੈਗੀ ਆ ਰੋਕ ਛੱਡੀ ਆ ਇੱਥੇ ਐਦਾਂ ਕਰਕੇ, ਤੇ ਬਹੁਤ ਹੀ ਵਧੀਆ ਸੀਨ ਬਣਾ ਰੱਖਿਆ ਕਿ ਇਹ ਕਾਰ ਨੂੰ ਵੇਖਣ ਵਾਸਤੇ ਰੁਕਣਗੇ ਤੇ ਕੋਈ ਰੋਟੀ ਪਾਣੀ ਚਾਹ ਪਾਣੀ ਵੀ ਖਾ ਲੈਣਗੇ। ਤੇ ਇੱਧਰ ਬੱਸਾਂ ਬੁੱਸਾਂ ਬਥੇਰੀਆਂ ਆ ਰਹੀਆਂ ਨੇ ਤੇ ਤੁਹਾਨੂੰ ਦਿਖਾ ਦਿੰਦਾ। ਤੇ ਆ ਪਿੱਛੇ ਦੇਖ ਲਓ, ਸੋਚ ਰਹੀ ਹੈ ਬਹੁਤ ਹੀ। ਤੇ ਅੱਜ ਪਤਾ ਨਹੀਂ ਕੀ ਗੱਲ ਹੋ ਗਈ, ਬੜਾ ਦਿੱਕਤ ਹੋ ਗਈ ਸਾਡੇ, ਕਿਉਂਕਿ ਝਗੜਾ ਕਰਕੇ ਚੱਲੇ ਹਾਂ ਆਪਾਂ ਘਰੇ ਤੇ ਹੁਣ ਘਰੇ ਜਾ ਕੇ ਗੱਲਾਂ ਬਾਤਾਂ ਕਰਾਂਗੇ। ਇਸ ਕਰਕੇ ਮੈਂ ਰੋਕਿਆ, ਮੈਂ ਕਿਹਾ ਚਲੋ ਇਹ ਵੀਰਾਂ ਨੂੰ ਦਿਖਾ ਦਈਏ ਕਿ ਇੱਥੋਂ ਦੇ ਲੋਕ ਦੇਖ ਲਓ ਕਿੰਨੇ ਜੁਗਾੜੀ ਆ। ਕਾਰ ਨੂੰ ਉੱਪਰ ਦਰਖਤ ਦੇ ਉੱਪਰ ਰੋਕਤਾ ਤੇ ਬਈ ਇਹਨੂੰ ਵੇਖਣ ਕੇ ਲੋਕ ਆਉਣਗੇ ਵੇਖ ਵੇਖ ਕੇ, ਹਨਾ। ਠੀਕ ਹੈ ਜੀ, ਆਪਾਂ ਪਹੁੰਚ ਗਏ ਘਰੇ ਤੇ ਆਪਣੇ ਉਹ ਵੇਖਿਆ ਜਿਹੜੇ ਕੰਮ ਲੱਗੇ ਬੰਦੇ ਰੈਸਟਾਂ 'ਚ ਹੋਏ ਬੈਠੇ ਆ। ਤੇ ਹਰਪ੍ਰੀਤ ਆਉਂਦਿਆਂ ਹੀ ਪਾਉਣ ਲੱਗ ਗਿਆ ਰੌਲਾ।
ਝੂਠਾ ਨਹੀਂ ਕਰਨਾ, ਥੱਪੜ ਤੇ ਵੇਖੀ, ਤੇ ਵੇਖੀ ਕਿੰਨਾ ਪੈਂਦਾ ਪਤਾ ਹੈ ਨਾ। ਪੈਣੀਆਂ ਬੜੀਆਂ ਪੈਣੀਆਂ, ਯਾਦ ਰੱਖ ਲੱਗਿਆ ਪੈਣੀਆਂ। ਰੱਖ ਦੇ ਪ੍ਰਸਾਦ ਚੜਾਣਾ ਫਿਰ
ਇਹਨਾਂ ਤੇ ਰੌਲਾ ਚੱਲੀ ਜਾਂਦਾ ਇੱਧਰ,
ਪ੍ਰਸਾਦ ਚੜਾਣਾ ਫਿਰ ਖਾਵੀਂ, ਫਿਰ ਖਾਵੀਂ।
ਰੌਲਾ ਚੱਲ ਰਿਹਾ ਇਹਨਾਂ ਦਾ। ਘਰੇ ਆਉਂਦਿਆਂ ਹੀ ਪ੍ਰਸ਼ਾਦ ਲਿਆਂਦਾ ਸੀ, ਉਹ ਆਂਦਾ ਮੈਂ ਖਾਣਾ ਹੈ। ਇਹਨਾਂ ਦੀ ਬਾਬੇ ਨੂੰ ਚੜਾ ਕੇ ਫੇਰ ਹੀ ਖਾਵਾਂਗੇ।
ਆਪਾਂ ਆ ਕੇ ਰੋਜ਼ ਚਾਹ ਪਾਣੀ ਪੀ ਲਿਆ, ਚਾਹ ਪਾਣੀ ਪੀ ਕੇ ਤੇ ਹੁਣ ਹਰਪ੍ਰੀਤ ਪਿੱਛੇ ਦੌੜਿਆ ਹੁੰਦਾ, ਸਾਈਕਲ ਨਾ ਲਿਆ, ਇੱਧਰ ਟਿੱਬੇ ਹੈਗੇ ਨੇ, ਸਾਈਕਲ ਨਹੀਂ ਜਾਣਾ। ਤੇ ਗਾਂ ਨੂੰ ਆਪਾਂ ਚੱਲੇ ਆ ਛੱਡਣ, ਕਿਉਂਕਿ ਉੱਧਰ ਨਰਮਾ ਚੁੱਗ ਹੋ ਗਿਆ ਤੇ ਉਹਦੇ ਵਿੱਚ ਛੱਡ ਦਿੰਨੇ ਆ, ਜਿਹੜਾ ਵੀ ਥੋੜਾ ਬਹੁਤ ਟਿੰਡਾ ਟੁੰਡਾ ਜੋ ਟੂਸੀਆਂ 'ਚ ਹੁੰਦੀਆਂ ਖਾ ਲੇਗੀ। ਤੇ ਆ ਵੇਖੋ ਜੀ, ਆਪਣੀ ਲੇਬਰ ਲੱਗੀ ਹੋਈ ਹੈ ਚੋਗਣ ਵਾਸਤੇ ਨਰਮਾ।
ਤੇਰਾ ਨਾ
ਤੇ ਹਰਪ੍ਰੀਤ ਦੀ ਪਤਾ ਨਹੀਂ ਜਿੱਦ ਕਿਉਂ ਨਹੀਂ ਜਾਂਦੀ, ਇਹਨੂੰ ਕੋਈ ਨਾ ਰੈਡ ਰੂਡ ਕਰਦਾ ਕਿਤੇ, ਝਾੜਾ ਝੂੜਾ ਇਹਨੂੰ ਪਵਾਉਣਾ ਪੈਣਾ ਤਾਂ ਜਾ ਕੇ ਟਿਕੂਗਾ। ਝਾੜਾ ਤਾਂ ਸਿਰਫ ਇੱਕ ਹੀ ਇਲਾਜ ਹੈ, ਘਰੇ ਹੀ ਪਾਉਣਾ ਪੈਣਾ ਇਹਦਾ ਝਾੜਾ।
ਨਿਕਾਲ ਹੈ।
ਡੰਡਿਆਂ ਵਾਲਾ ਝਾੜਾ ਹੋਰ ਕਿਹੜਾ। ਤੇ ਸਾਰੇ ਜਣੇ ਨਰਮਾ ਚੁਗੀ ਜਾਂਦੇ ਨੇ, ਰਹਿ ਗਿਆ ਕਹਿੰਦੇ ਥੋੜਾ ਜਿਹਾ ਕਿ ਚੁੱਗ ਹੋ ਜਾਊਗਾ ਅੱਜ ਕੇ ਇਹ ਵਾਲਾ ਨਰਮਾ। ਤੇ ਟਿੰਡੇ ਲੱਗੇ ਨੇ ਉੱਪਰ ਵਾਲੇ ਹੈਗੇ ਨੇ, ਹੁਣੇ ਤਾਂ ਪੱਕਣੇ ਨਹੀਂ ਹੈਗੇ ਨੇ। ਤੇ ਆ ਸ਼ਕਲਾਂ ਫਿਰ ਵਗ ਜਾਣਗੇ ਸਾਰੇ ਜਣੇ, ਫਿਰ ਆਦੀ ਵੀਡੀਓ ਵੇਖਾ ਕਰਨਗੇ। ਵੈਸੇ ਉੱਥੇ ਨਰਮਾ ਚੁਗਦੇ ਸੀ, ਵੀਡੀਓ ਚ ਆਉਂਦੇ ਸੀਗੇ।
ਚੱਕਣਾ।
ਹੋਰ ਆਹ ਵਿਚਾਰੀ ਸਾਡੀ ਗੁੜੀਆ ਨਰਮਾ ਚੁਗੀ ਜਾਂਦੀ ਹੈ।
ਹਾਂ, ਭੱਜ ਕੇ ਤੇ ਥੱਲੇ ਲੰਮੀ ਹੋ ਜਾ, ਕੋਈ ਨਹੀਂ ਵਿਖਦਾ, ਪਤਾ ਹੀ ਨਹੀਂ ਲੱਗਣਾ।
ਹਾਂ, ਸਾਰੇ ਐਵੇਂ ਲੱਗੇ ਨੇ, ਪੈਣ ਲੱਗੀ ਹੋਈ ਹੈ।
ਹੋਰ।
ਬੰਦਿਆਂ ਦੀ ਗਿਣਤੀ ਹੁੰਦੀ ਪਈ ਇੰਨੇ ਬੰਦੇ ਆਣ ਤੇ ਇੰਨੇ ਜਾਣਾ ਪਤਾ ਤੁਸੀਂ ਰੁਕਾ ਨਾ ਰਹਿ ਗਏ। ਹਾਂ, ਤੇ ਲੰਮੇ ਪੈਂਦੇ ਰਹਿ ਗਏ ਫਿਰ ਵੇਖ।
ਤੇ ਇੱਧਰ ਆ ਲੱਗੀ ਹੋਈ ਨਰਮਾ ਚੁਗਣਾ ਦੀ, ਮੇਰੀ ਵੀਡੀਓ ਨਾ ਆਉਣ ਦੇ। ਜਿਹੜੇ ਇਹਦੇ ਰਿਸ਼ਤੇਦਾਰਾਂ ਨੇ ਇਹਨੂੰ ਪਛਾਣ ਲਵਿਆ ਵੀ ਕੌਣ ਹੈਗੀ ਹੈ। ਤੇ ਇੱਧਰ ਬਾਈ ਲੱਗਿਆ ਹੋਇਆ ਭਾਈ ਸਾਹਿਬ, ਉਧਰ ਉਹਨਾਂ ਦੇ ਮੁੰਡੇ ਲੱਗੇ ਹੋਏ ਨੇ। ਨਰਮਾ ਆਪਣਾ ਵਾਹ ਵਧੀ ਜਾਂਦਾ, ਪਤਾ ਨੀ ਇਹਨੂੰ ਕੀ ਬਣੀ ਜਾਂਦਾ। ਤੇ ਇਹ ਸਾਰੇ ਜਣੇ ਨਰਮਾ ਚੁੱਕ ਲੈਣ, ਕਿਉਂਕਿ ਇਹਨਾਂ ਨੂੰ ਪੱਕਾ ਕਰਨ, ਇਸ ਕਰਕੇ ਆਪਾਂ ਇਹਨਾਂ ਨੂੰ ਕੈਮਰੇ ਵਿੱਚ ਲਿਆ, ਕਿਉਂਕਿ ਅਗਲੇ ਸਾਲ ਇਹਨਾਂ ਨਾਲ ਹੀ ਮੁੱਟਾ ਮਾਰ ਲਿਆ ਤੇ ਇਹਨਾਂ ਨੇ ਫਿਰ ਨਰਮਾ ਚੁਗਣ ਆਉਣਾ, ਪਤਾ ਲੱਗ ਜਾਂਦਾ ਆਉਂਦੇ ਆ ਕੀ ਕਰਦੇ ਆ। ਇਹ ਤਾਂ ਅੱਗੇ ਪਤਾ ਲੱਗੂਗਾ, ਰੱਬ ਸੁੱਖ ਰੱਖੇ ਮਾਲਕ। ਹਾਂ, ਕਿਵੇਂ ਆਓਗੇ ਅਗਲੇ ਸਾਲ ਵੀਰੇ? ਅਗਲੇ ਸਾਲ?
ਆਵਾਂਗੇ।
ਐਰ ਕੀ ਰੇਟ ਤਾਂ ਤੇਰਾਂ ਰੁਪਏ ਹੈ ਨਾ, ਅਗਲੇ ਸਾਲ ਚੌਦਾਂ ਹੋ ਜਾਏਗਾ, ਫਿਰ ਆ ਜਾਵਾਂਗੇ।
ਹਾਂ ਹਾਂ,
ਇੱਕ ਰੁਪਏ ਵਧਾਈ, ਬੱਲੇ ਬੱਲੇ ਕਰ ਦਿੱਤੀ ਤੂੰ ਤਾਂ।
ਮਾਲਕ ਸੁੱਖ ਰੱਖੇ, ਵਾਧੂ ਕਰੇ, ਜਿੰਨਾ ਰੇਟ ਵਾ ਦੇਵਾਂਗੇ।
ਇਸ ਨੂੰ ਜ਼ਿਆਦਾ ਨਰਮਾ ਚ ਬੀਜੇ ਤਾਂ ਸਿਆਲ ਹੈ।
ਹਾਂ, ਸਹੀ ਗੱਲ ਹੈ, ਵਾਧੂ ਨਰਮਾ ਬੀਜਣਾ, ਮਾਲਕ ਸੁੱਖ ਰੱਖੇ, ਵਾਧੂ ਨਰਮਾ ਕਰਾਂਗੇ। ਤੇ ਆਪਾਂ ਇੱਕ ਹੀ ਲੇਬਰ ਪੱਕੀ ਕਰਨੀ ਜਿਹੜੀ ਇੱਕ ਥਾਂ ਤੇ ਬਹਿ ਕੇ ਕੰਮ ਕਰਦੀ ਰਵੇ, ਵਾਰ-ਵਾਰ ਇੱਧਰ ਉੱਧਰ ਨਾ ਜਾਣਾ ਪਵੇ। ਤਾਂ ਠੀਕ ਹੈ ਜੀ, ਸਾਰੇ ਜਣੇ ਚੁੱਗ ਲਓ ਨਰਮਾ ਤੇ ਅਸੀਂ ਹੁਣ ਆਦਾ ਘਰੇ ਗਾਵਾਂ ਗੂਵਾਂ ਦੇ ਮਗਰ ਜਾਂਦੇ ਹਾਂ। ਕਿਉਂ ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਸ਼ਹਿਰ ਵਿੱਚੋਂ ਕੀ ਲੈ ਕੇ ਆਏ। ਜ਼ਿਆਦਾ ਕੁਝ ਲੈ ਕੇ ਨਹੀਂ ਆਏ, ਹਰਪ੍ਰੀਤ ਦੀ ਡਰੈਸ ਲੈ ਕੇ ਆਏ ਹਾਂ, ਸੂਟ, ਕਿਉਂਕਿ ਬੱਚੇ ਕਹਿੰਦੇ ਨੇ ਮਾਂ ਪਿਓ ਲਈ ਬੱਚੇ ਜ਼ਿਆਦਾ ਜ਼ਰੂਰੀ ਹੁੰਦੇ ਆ। ਤਾਂ ਮੈਨੂੰ ਤਾਂ ਬਲੈਕ ਪਸੰਦ ਸੀ ਤੇ ਆ ਵੇਖੋ ਹਰਪ੍ਰੀਤ ਦੇ ਪਾਪਾ ਨੂੰ ਆਹ ਪਸੰਦ ਆਈ, ਤੇ ਉਹਨਾਂ ਨੇ ਆਹ ਸ਼ਰਟ ਲੈ ਲਈ ਹਰਪ੍ਰੀਤ ਵਾਸਤੇ। ਵੇਖੋ ਕਿੰਨੀ ਪਿਆਰੀ, ਬਹੁਤ ਸੋਹਣਾ ਕੱਪੜਾ, ਬਹੁਤ ਸੋਹਣਾ। ਤੇ ਇੱਕ ਲਈ ਆ ਆਪਾਂ ਹਰਪ੍ਰੀਤ ਵਾਸਤੇ ਜੀਨਸ। ਆਹ ਦੇਖੋ ਜੀ, ਜੀਨਸ ਲਈ ਹੈ ਹਰਪ੍ਰੀਤ ਵਾਸਤੇ, ਕਿਉਂਕਿ ਦੀਪਾਵਲੀ ਆ ਰਹੀ ਹੈ। ਮੈਂ ਕਿਹਾ ਕਿਸੇ ਟਾਈਮ ਇਨਸਾਨ ਕੋਲ ਪੈਸੇ ਨਹੀਂ ਵੀ ਹੁੰਦੇ ਤੇ ਆਪਣੇ ਕੋਲ ਅੱਜ ਹੈਗੇ ਆ। ਮੈਂ ਕਿਹਾ ਹਰਪ੍ਰੀਤ ਦੀ ਆਪਾਂ ਇੱਕ ਡਰੈਸ ਲੈ ਕੇ ਰੱਖ ਲੈਂਦੇ ਹਾਂ, ਤੇ ਕਦੀ ਆਪਾਂ ਦੀਵਾਲੀ 'ਚ ਹਰ ਨਵੇਂ ਕੱਪੜੇ ਨਹੀਂ ਲੈ ਕੇ ਆਏ, ਹਰਪ੍ਰੀਤ ਵਾਸਤੇ ਜ਼ਰੂਰ ਲੈ ਕੇ ਆਏ ਹਾਂ। ਆਪਣੇ ਤੇ ਜਿੱਦਾਂ ਨੇ ਉਹਦਾ ਟਾਈਮ ਪਾਸ ਕਰ ਲੈਂਦੇ ਹਾਂ ਤੇ ਜ਼ਿਆਦਾ ਮਹਿਸੂਸ ਨਹੀਂ ਕਰਦੇ ਵੀ ਕੱਪੜੇ ਨਹੀਂ ਲਏ। ਜਿੱਦਾਂ ਹੀ ਆਪਾਂ ਸਾਲ ਵਿੱਚ, ਸਿਰਫ ਸਾਲ ਵਿੱਚ ਦੋ ਤਿੰਨ ਸੂਟ ਲੈਂਦੇ ਹਾਂ ਆਪਾਂ, ਬਸ ਸਾਲ ਵਿੱਚ ਦੋ ਤਿੰਨ ਸੂਟ ਉਹੀ ਆਪਣੇ ਚੱਲ ਜਾਂਦੇ ਨੇ, ਉਹ ਵੀ ਅਗਲੇ ਸਾਲ ਤੱਕ ਚੱਲਦੇ ਰਹਿੰਦੇ ਨੇ। ਹੁਣ ਆਪਾਂ ਵਿਆਹ ਵਿੱਚ ਲਏ ਸੀ, ਉਸ ਤੋਂ ਬਾਅਦ ਆਪਾਂ ਕੋਈ ਕੱਪੜਾ ਨਹੀਂ ਲਿਆ। ਆਹ ਪਿਛਲੇ ਸਾਲ ਦੇ ਹੈਗੇ ਨੇ, ਗਰਮੀਆਂ ਵਿੱਚ ਦੋ ਦੋ ਸੌ ਵਾਲੇ ਸੂਟ ਲਏ ਸੀ ਜਿਹੜੇ ਮੈਂ ਪਾ ਰੱਖੇ ਨੇ। ਤੇ ਆਪਾਂ ਆਹ ਹੀ ਲੈ ਕੇ ਆਏ ਹਾਂ ਹਰਪ੍ਰੀਤ ਵਾਸਤੇ ਸੂਟ ਇੱਕ, ਇਹਨਾਂ ਦੇ ਪੰਜ ਸੌ ਰੁਪਏ ਲੱਗਿਆ ਹਰਪ੍ਰੀਤ ਦੇ ਸੂਟਾਂ ਦਾ। ਤੇ ਬਾਕੀ ਆਪਾਂ ਚੀਜ਼ ਕੀ ਲੈ ਕੇ ਆਏ ਹਾਂ, ਬਾਕੀ ਆਪਾਂ ਬਾਜ਼ਾਰ ਗਏ, ਕੁਛ ਵੀ ਬਾਜ਼ਾਰ ਦਾ ਨਹੀਂ ਖਾਧਾ ਪੀਤਾ, ਕਿਉਂਕਿ ਤਲੀਆਂ ਚੀਜ਼ਾਂ ਮੈਨੂੰ ਸਖਤ ਮਨਾ ਕੀਤੀਆਂ ਹੋਈਆਂ ਨੇ। ਤੇ ਆਪਾਂ ਲੈ ਕੇ ਆਏ ਹਾਂ ਐਪਲ। ਆਪਾਂ ਨੂੰ ਐਪਲ ਮਿਲ ਰਿਹਾ ਸੀ ਸੌ ਰੁਪਏ ਕਿੱਲੋ, ਤੇ ਮੈਂ ਕਿਹਾ ਚਲੋ ਕਰਾ ਲਈਏ ਫਿਰ, ਕਿੱਲੋ ਕਿੱਲੋ ਐਪਲ ਕਰਵਾਏ ਨੇ। ਇਹ ਫਲ ਫਰੂਟ ਨਾ ਘਰੇ ਖਾਂਦੇ ਰਹੀਏ ਤੇ ਸਿਹਤ ਵੀ ਠੀਕ ਰਹਿੰਦੀ ਹੈ, ਤੇ ਇਸ ਕਰਕੇ ਮੈਂ ਲੈ ਆਈ। ਅੱਜ ਜਿੱਦਾਂ ਲੱਗਿਆ ਅੱਜ ਲੈ ਆਏ। ਤੇ ਸਾਰੇ ਕਹਿਣਗੇ ਇਹ ਚੀਜ਼ਾਂ ਕੀ ਵਿਖਾਉਂਦੀ, ਕੀ ਲੈ ਕੇ ਬਾਈ, ਸਾਡੇ ਲਈ ਤਾਂ ਇਹ ਬਹੁਤ ਜ਼ਰੂਰੀ ਨੇਗੀਆਂ। ਤੇ ਹੋਰ ਤਾਂ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ।
ਨੀਚੇ ਬੈਠ ਜਾ ਬੇਟਾ। ਆਪਾਂ ਤੁਹਾਨੂੰ ਵਿਖਾ ਦਿੰਨੇ ਆ ਸਬਜ਼ੀ ਵਿੱਚ ਆਪਾਂ ਕੀ ਕੀ ਲੈ ਕੇ ਆਏ ਆ। ਤੇ ਆਪਣੇ ਅੱਜ ਆਪਾਂ ਪੋਖਰਣ ਸ਼ਹਿਰ ਗਏ ਸੀ। ਪੋਖਰਣ ਸ਼ਹਿਰ ਵਿੱਚੋਂ ਆਪਾਂ ਨੂੰ ਆਹ ਵਾਲੀ ਵੇਖੋ ਫੁੱਲ ਗੋਭੀ ਮਿਲੀ ਹੈ ਚਾਲੀ ਰੁਪਏ ਕਿਲੋ। ਤੇ ਆਪਾਂ ਗੋਭੀ ਲੈ ਕੇ ਆਏ ਆ, ਅਦਰਕ ਲੈ ਕੇ ਆਏ ਆ। ਵੇਖੋ ਅਦਰਕ ਵੇਖੋ ਕਿੱਡੀ ਵੱਡੀ, ਅਦਰਕ ਦਾ ਪੇੜ ਹੀ ਚੱਕ ਲਿਆ ਹਰਪ੍ਰੀਤ ਤੇਰਾ ਪਾਪਾ। ਵੇਖੀ ਅਦਰਕ ਕਿੱਡੀ ਵੱਡੀ ਹੈ ਨਾ, ਅਦਰਕ ਲੈ ਕੇ ਆਏ ਆ। ਤੇ ਬਾਕੀ ਇਹਨਾਂ ਦੇ ਪਾਪਾ ਕਹਿੰਦੇ ਮੈਂ ਵੇਂਗਣੀ ਖਾਣੀ ਨਹੀਂ ਹੈ, ਆਪਣੇ ਵਾਸਤੇ ਲੈ ਲਾ। ਤੇ ਇਸ ਵਾਸਤੇ ਮੈਂ ਪਾਈ ਆ ਵੇਂਗਣੀ ਆਪਦੇ ਵਾਸਤੇ ਲੈ ਕੇ ਆਈ ਸੀਗੀ ਪਾਵ। ਦੇਖੋ ਆਹ ਵਾਲੇ ਵੇਂਗਣ ਹੈਗੇ ਨੇ ਨਾ, ਕਿੰਨੇ ਵਧੀਆ ਨੇ, ਬਹੁਤ ਸਵਾਦ ਸਬਜ਼ੀ ਬਣਦੀ ਤਲ ਕੇ। ਤੇ ਬਾਕੀ ਆਪਾਂ ਇਹੀ ਕੁਛ ਲੈ ਕੇ ਆਏ ਆ ਬਾਜ਼ਾਰ ਵਿੱਚੋਂ, ਗੋਭੀ, ਅਦਰਕ ਤੇ ਨਿੰਬੂ ਲੈ ਕੇ ਆਏ ਆ। ਇਹ ਆਪਣੇ ਵਾਸਤੇ ਬਹੁਤ ਜ਼ਰੂਰੀ ਚੀਜ਼ਾਂ ਨੇ। ਹੁਣ ਆਪਾਂ ਸਬਜ਼ੀ ਲੈਂਦੇ ਹਾਂ ਕੱਟ। ਆਪਾਂ ਸਬਜ਼ੀ ਸਬਜ਼ੀ ਬਣਾ ਲਈ ਹਰਪ੍ਰੀਤ ਹੈ ਨਾ।
ਹਾਂ।
ਤੇ ਹਰਪ੍ਰੀਤ ਨੂੰ ਮੈਂ ਕਿਹਾ, ਮੈਂ ਕਿਹਾ ਪੁੱਤ ਆਪਾਂ ਹੁਣ ਬਣਾ ਲਈਏ ਸਬਜ਼ੀ। ਉਧਰ ਮੇਰੀ ਗਾਵਾਂ ਖੁੱਲੀਆਂ ਛੱਡੀਆਂ ਹੋਈਆਂ ਨੇ ਤੇ ਜਾਂਦੀਆਂ ਨਰਮੇ ਵਿੱਚ ਭੱਜ ਭੱਜ ਕੇ, ਜਿਹਦੇ ਵਿੱਚ ਟਿੰਡੇ ਵਾਹਵਾ ਲੱਗੇ ਹੋਏ ਆ। ਤੇ ਹਰਪ੍ਰੀਤ ਸੇਬ ਨੂੰ ਐਵੇਂ ਛਿੱਲਦਾ ਪੁੱਤਰ, ਕਰ ਛਿੱਲ ਕੇ ਦੇਵਾਂ। ਤੇ ਮੈਂ ਮੇਰੇ ਬੇਟੇ ਨੂੰ ਸੇਬ ਕੱਟ ਕੇ ਦੇਣੀ, ਕੱਟ ਕੇ ਦੇਵਾਂ ਨਾ,
ਮੰਮੀ ਨਹੀਂ ਕਰਤੇ ਕਿ ਇੰਨਾ ਛੀਲਤਾ।
ਛਿਲਤਾ ਲਾ ਦੇਵਾਂ?
ਹਾਂ, ਕਰਤੇ ਕਿ ਨਹੀਂ?
ਠੀਕ ਆ, ਛਿਲਤਾ ਲਾ ਲਾ ਦੇਣੀ, ਠੀਕ ਆ। ਤੇ ਆਪਾਂ ਹਰਪ੍ਰੀਤ ਨੂੰ ਦਿੰਨੇ ਆ ਸੇਬ ਛਿੱਲ ਤੇ। ਇਹ ਕਹਿੰਦਾ ਛਿਲਤਾ ਲਾ ਦੇ। ਚੁੱਕ ਗਿਆ ਨਰਮਾ, ਚੁੱਕਿਆ ਗਾ? ਅੱਛਾ, ਤੇ ਆਪਣੇ ਜਿਹੜੇ ਗਵਾਂਢੀ ਹੈਗੇ ਨੇ ਪੜੋਸੀ, ਨਰਮਾ ਚੁੱਕ ਕੇ ਅੱਜ ਆ ਜਾਂਦੇ ਨੇ ਟਾਈਮ ਨਾਲ। ਲੈ ਖਾ, ਰੱਖ ਕੇ ਜਾਈ, ਭੱਜ ਕੇ ਜਾਊਗਾ ਮੇਰਾ ਪੁੱਤ। ਫਰਿੱਜ 'ਚ ਰੱਖ ਕੇ ਆ ਜਾਊਗਾ। ਫਰਿੱਜ ਚੰਗੀ ਤਰ੍ਹਾਂ ਬੰਦ ਕਰ ਦੀ ਚੰਗਾ।
ਠੀਕ ਹੈ।
ਆ ਵੀ ਰੱਖ ਕੇ ਆਈ ਪੁੱਤਰ, ਆ ਵੀ ਰੱਖ ਕੇ। ਥੱਲੇ ਉੱਤਰ ਪਹਿਲਾਂ, ਫਿਰ ਚੱਕੀ। ਤੇ ਹਰਪ੍ਰੀਤ ਨੂੰ ਲਾਤਾ ਕੰਮ, ਹਰਪ੍ਰੀਤ ਚੱਲਿਆ। ਜਾ ਜਾ ਵਿਖਦਾ ਪਿਆ, ਉਹ ਜਾ ਰਿਹਾ ਹਰਪ੍ਰੀਤ। ਹਰਪ੍ਰੀਤ ਜਾ ਰਿਹਾ ਸਬਜ਼ੀ ਰੱਖਣ ਵਾਸਤੇ ਦੌੜ ਕੇ। ਫਰਿੱਜ ਚੰਗੀ ਤਰ੍ਹਾਂ ਬੰਦ ਕਰ ਦੀ ਚੰਗਾ ਪੁੱਤਰ। ਤੇ ਬੜਾ ਸਿਆਣਾ ਹੈਗਾ, ਆਖੇ ਲੱਗ ਜਾਂਦਾ। ਮਾਰਿਆ ਇਹਨੇ, ਫਰਿੱਜ 'ਚ ਨਹੀਂ ਰੱਖ ਕੇ ਆਇਆ, ਫਰਿੱਜ ਤੋਂ ਬਾਹਰ ਰੱਖ ਕੇ ਆਇਆ। ਤੇ ਬੜਾ ਝੂਠੀ ਬੰਦਾ ਆਈ ਜਾਂਦਾ, ਪਤਾ ਕਰ ਲੈਨੇ ਆ। ਆ ਜਾ ਰਿਹਾ, ਇੱਧਰ ਜਾਈ, ਕਿੱਥੇ ਰੱਖ ਕੇ ਆਇਆ?
ਬਾਹਰ।
ਵੇਖ ਠੱਗੂ, ਪੂਰਾ ਠੱਗੂ ਪੁੱਤਰ ਹੈ ਮੇਰਾ। ਆਹ ਵੇਖੋ ਹਰਪ੍ਰੀਤ ਨੇ ਐਪਲ ਆਪਾਂ ਕੱਟਤਾ, ਗੰਜਾ ਮੰਜਾ ਕਰਤਾ ਸਾਰਾ, ਖਾ ਲੇਗਾ ਹੁਣ। ਤੇ ਮੈਂ ਬਣਾਉਣੀ ਆ ਸਬਜ਼ੀ ਗੋਭੀ ਦੀ, ਕੱਟ ਲੈਨੇ ਆ। ਤੇ ਗੋਭੀ ਹੈਗੀ ਨਾ, ਤੇ ਆਪਾਂ ਹੁਣ ਲੈ ਕੇ ਆ ਗਏ ਆ ਬੀਜ ਸੇਠਾਂ ਦੀ ਦੁਕਾਨ ਤੋਂ। ਸਵੇਰੇ ਆਪਾਂ ਬੀਜ ਲਾ ਦਾਂਗੇ ਗੋਭੀ ਦੀ ਪਨੀਰੀ, ਫੁੱਲ ਗੋਭੀ ਦੀ, ਪੱਤਾ ਗੋਭੀ ਦੀ, ਤੇ ਕੀ ਕਹਿੰਦੇ ਆ ਹੋਰ ਵੀ ਸਬਜ਼ੀ ਲੈ ਕੇ ਆਏ ਆ, ਉਹ ਵੀ ਲਾ ਦਾਂਗੇ ਆਪਾਂ। ਗਾਜਰਾਂ ਗੁਜਰਾਂ ਤਾਂ ਬੀਜਤੀਆਂ, ਬਾਕੀ ਕੁਛ ਰਹਿ ਗਈਆਂ ਨੇ। ਚਲੋ ਜੀ ਅਸੀਂ ਬਣਾਉਂਦੇ ਆ ਸਬਜ਼ੀ। ਤੇ ਅੱਜ ਦਾ ਵਲੋਗ ਤੁਹਾਨੂੰ ਸਾਡਾ ਕਿੱਦਾਂ ਦਾ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ। ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਤੇ।
ਲਾਈਕ ਕਰੋ, ਲਾਈਕ ਕਰੋ, ਲਾਈਕ ਕਰੋ।
ਲਾਈਕ ਤਾਂ ਕਰੇ, ਸਬਸਕ੍ਰਾਈਬ ਵੀ ਕਰੇ ਜਿਹੜੇ ਸਾਡੇ ਚੈਨਲ ਤੇ ਆਉਂਦੇ ਨਵੇਂ। ਹਾਂ, ਚੈਨਲ ਤੇ ਜੋੜੇ ਵੀ ਨਵੇਂ ਆ ਰਹੇ ਨੇ, ਸਬਸਕ੍ਰਾਈਬ ਵੀ ਕਰ ਲਿਓ, ਲਾਈਕ ਵੀ ਕਰ ਲਿਓ ਤੇ ਕਮੈਂਟ ਜ਼ਰੂਰ ਕਰ ਦਿਓ ਪਿਆਰਾ ਜਿਹਾ, ਤੇ ਹੋ ਸਕੇ ਸ਼ੇਅਰ ਵੀ ਕਰ ਦਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਜੀ। ਅਸੀਂ ਬਣਾਉਂਦੇ ਹਾਂ ਸਬਜ਼ੀ ਸ਼ਾਮ ਦਾ।